ਤੇ ਇਹ ਲੀਡਰਾਂ ਨੂੰ ਵਹਿਮ ਹੋ ਗਿਆ ਕਿ ਅਸੀਂ ਬਹੁਤ ਤਕੜੇ ਹਾਂ, ਚਾਹੇ ਉਹ ਬੀਬੀ ਜਗੀਰ ਕੌਰ ਹੈ, ਚਾਹੇ ਚੰਦੂ ਮਾਜਰਾ ਜੀ ਹੈ, ਚਾਹੇ ਢੀਂਡਸਾ ਸਾਹਿਬ ਹੈ, ਜਾਂ ਫਿਰ ਹੋਰ ਕਈ ਲੱਲੀ ਛੱਲੀਆਂ ਇਹਨਾਂ ਦੇ ਨਾਲ ਫਿਰਦੀਆਂ, ਠੀਕ ਹੈ, ਜਿਨ੍ਹਾਂ ਜਿਨ੍ਹਾਂ ਨੂੰ ਵਹਿਮ ਹੋ ਗਿਆ ਕਿ ਅਸੀਂ ਲੀਡਰ ਹਾਂ। ਲੀਡਰ ਪਾਰਟੀ ਬਣਾਉਂਦੀ ਹੁੰਦੀ। ਮੈਂ ਉਹਨਾਂ ਨੂੰ ਫੇਰ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਉਹ ਬੰਦਾ ਲੀਡਰ ਨਹੀਂ ਹੁੰਦਾ। ਇਹੋ ਜਿਹੇ ਕੁਝ ਗਦਾਰਾਂ ਨੇ ਸੈਂਟਰ ਨਾਲ ਰਲ ਕੇ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਜਿਹੜੀ ਜ਼ਿੰਮੇਵਾਰੀ ਹੈ ਉਹ ਚੱਕੀ ਹੋਈ ਹੈ। ਮੈਂ ਤੁਹਾਨੂੰ ਦੱਸਦਾ ਚਾਹੁੰਦਾ ਕਿ ਜਿਹੜੀ ਸਾਡੀ ਪਾਰਟੀ ਹੈ ਇਹ ਸ਼ਹੀਦਾਂ ਦੀ ਪਾਰਟੀ ਹੈ, ਦੇਸ਼ ਆਜ਼ਾਦ ਹੋਣ ਤੋਂ ਪਹਿਲੀ ਪਾਰ ਪਹਿਲਾਂ ਦੀ ਪਾਰਟੀ ਹੈ ਤੇ ਇੰਡੀਆ ਦੀ ਸਭ ਤੋਂ ਹਿੰਦੁਸਤਾਨ ਦੀ ਪਹਿਲੀ ਪਾਰਟੀ ਹੈ ਜਿਹੜੀ।
ਤੁਸੀਂ ਕਹਿੰਦੇ ਹੋ ਸ਼ਹੀਦਾਂ ਦੀ ਪਾਰਟੀ ਹੈ, ਹਿੰਦੁਸਤਾਨ ਦੀ ਸਭ ਤੋਂ ਪਹਿਲਾਂ ਦੀ ਪਾਰਟੀ ਹੈ।
ਹਾਂ, ਪੁਰਾਣੀ ਪਾਰਟੀ ਹੈ, ਇਹ ਪਾਰਟੀ ਖਤਮ ਨਹੀਂ ਹੋ ਸਕਦੀ।
ਹੁਣ ਇਹੀ ਜੀ ਇਹੀ ਜੀ ਇਹੀ ਜੀ ਕੀ ਨੌਬਤ ਆ ਗਈ ਹੁਣ ਜਿਹੜੇ ਅਕਾਲੀ ਦਲ ਦੇ ਵੱਡੇ ਤੇ ਵੱਡੇ ਨੇਤਾ ਜਾਂ ਤਾਂ ਕਾਂਗਰਸ ਮਾ ਜਾ ਰਹੇ ਹੈ ਜਾਂ ਫਿਰ ਬੀਜੇਪੀ ਦੀ ਸ਼ਰਨ ਲੈ ਰਹੇ ਹੈ।
ਹੈ ਕਿ ਨੇਤਾ ਕੋਈ ਵੀ ਹੁੰਦਾ ਨਾ ਜੀ, ਉਹ ਪਾਰਟੀ ਬਣਾਉਂਦੀ ਹੁੰਦੀ ਹੈ। ਇਹ ਸੁਖਬੀਰ ਸਿੰਘ ਜੀ ਬਾਦਲ ਨੂੰ ਵੀ ਦੇਖਣਾ ਪਊਗਾ ਕਿ ਸਾਤੋਂ ਅਹੁਦੇਦਾਰੀਆਂ ਲੈ ਕੇ, ਸਾਤੋਂ ਟਿਕਟਾਂ ਲੈ ਕੇ ਆਪਣੇ ਆਪ ਨੂੰ ਸਟੇਟ ਦੇ ਵਿੱਚ ਸਥਾਪਿਤ ਕਰਨ ਤੋਂ ਬਾਅਦ ਜਿਹੜੇ ਲੋਕਾਂ ਨੇ ਪਾਰਟੀ ਦੀ ਪਿੱਠ 'ਚ ਛੁਰੇ ਮਾਰੇ ਆ, ਤੇ ਅੱਗੇ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਚਾਹੀਦਾ ਕਿ ਇਹੋ ਜਿਹੇ ਗਦਾਰਾਂ ਤੋਂ ਬਚ ਕੇ ਰਹੇ। ਚੈਲੰਜ ਕਰਦਾ, ਜਦ ਦੁਬਾਰਾ VOTING ਹੋਊਗੀ ਮੈਂ ਗਰੰਟੀ ਦਿੰਦਾ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਫੇਰ ਪ੍ਰਧਾਨ ਬਣਨਗੇ, ਕਿਉਂਕਿ ਸਾਡੇ ਵਰਗੀ ਯੂਥ ਹੋਰ ਜਿੰਨੇ ਵੀ ਸਾਡੇ ਲੀਡਰ ਹੈ, ਚਾਹੇ ਐਨ ਕੇ ਸ਼ਰਮਾ, ਚਾਹੇ ਦਲਜੀਤ ਸਿੰਘ ਜੀ ਚੀਮਾ, ਚਾਹੇ ਰਣਜੀਤ ਸਿੰਘ ਜੀ ਗਿੱਲ ਹੈ, ਜਿੰਨੇ ਵੀ ਜਥੇਦਾਰ ਹੈ ਹਲਕਿਆਂ ਦੇ, ਸਾਡੇ ਭਰਾ ਏ ਹੈਰੀ, ਠੀਕ ਹੈ, ਤੇ ਇਹ ਜਿੰਨੇ ਵੀ ਸਾਡੇ ਜਥੇਦਾਰ ਹੈ, ਇਹ ਸਭ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਕੰਮ ਕਰਨਾ ਚਾਹੁੰਦੇ।
ਇਹ ਸਾਰੇ ਫਿਰ ਡਰਾਮੇ ਕਰ ਰਹੇ ਆ, ਅਸਤੀਫਿਆਂ ਦੇ ਨਾਂ ਨੂੰ ਇਹ ਜਿਹੜੀ ਹੈ ਰਾਜਨੀਤੀ ਖੇਲੀ ਜਾ ਰਹੀ ਹੈ।
ਮੈਂ ਤੁਹਾਨੂੰ ਜਵਾਬ ਦਿੱਤਾ ਵੀ ਉਹ ਚਾਹੇ ਫਾਹੇ ਲੱਗ ਜਾਵੇ, ਤੁਹਾਨੂੰ ਉਹ ਵੀ ਡਰਾਮਾ ਹੀ ਲੱਗਣਾ, ਤੁਸੀਂ ਕਹਿਣਾ ਰੱਸਾ ਵਧੀਆ ਨਹੀਂ ਤਾਂ
ਨਹੀਂ, ਇਹ ਫਿਲਹਾਲ ਦੇਖੋ, ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਕਹਿ ਰਹੇ ਆ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਹੈ ਪਾਰਟੀ ਤੋਂ ਅਸਤੀਫਾ ਨਹੀਂ ਦਿਆ, ਆਪਣੇ ਅਹੁਦਿਆਂ ਤੋਂ।
ਇਹ ਚੰਗਾ ਨਹੀਂ ਹੁੰਦਾ। ਡੇਵਿਡ ਜੀ,
ਤੁਸੀਂ ਵੀ ਹੁਣ ਅਸਤੀਫਾ ਦੇ ਰਹੇ ਹੋ, ਤੁਸੀਂ ਪਾਰਟੀ ਤੋਂ ਨਹੀਂ ਦੇ ਰਹੇ, ਆਪਣੇ ਅਹੁਦੇ ਤੇ ਅਸਤੀਫਾ ਦੇ ਰਹੇ ਹੋ।
ਬਿਲਕੁਲ ਅਸੀਂ ਕਾਹਦਾ ਡਰਾਮਾ ਹੈ?
ਇਹ ਫਿਰ ਡਰਾਮਾ ਨਹੀਂ ਹੈ, ਹੋਰ ਕੀ ਹੈ ਜੀ?
ਜਦ ਨਹੀਂ ਨਹੀਂ ਨਹੀਂ, ਸਾਨੂੰ ਪ੍ਰਧਾਨਗੀ ਉਹ ਵੀ ਮਨਜ਼ੂਰ ਹੈ, ਨਹੀਂ ਅਸੀਂ ਅਸੀਂ ਕੀ ਕਰਨਾ, ਸਾਨੂੰ ਅਕਾਲੀ ਦਲ ਦੇ ਵਿੱਚ
ਇਹ ਡਰਾਮਾ ਹੀ ਹੈ ਜੀ ਇਹ ਫਿਰ। ਅਗਰ ਕੋਈ ਹੋਰ ਚਿਹਰਾ ਆ ਜਾ ਅਮਨ, ਮੈਂ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਅਕਾਲੀ ਦਲ ਦੇ ਨਾਲ ਹੋ ਕਿ ਬਾਦਲ ਦੇ ਨਾਲ ਹੋ?
ਅਸੀਂ ਅਕਾਲੀ ਦਲ ਦੇ ਨਾਲ ਹੈ। ਤੇ ਮੈਂ
ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਤੇ ਵੱਡੇ ਨੇਤਾ ਜਿਹੜੇ ਨੇ ਉਹ ਅਸਤੀਫੇ ਦੇ ਰਹੇ ਨੇ, ਅਹੁਦਿਆਂ ਤੋਂ ਅਸਤੀਫੇ ਦੇ ਰਹੇ ਨੇ, ਪਾਰਟੀ ਤੋਂ ਅਸਤੀਫੇ ਦੇ ਰਹੇ ਨੇ। ਹੁਣ ਬੀਤੇ ਦਿਨੀ ਐਨ ਕੇ ਸ਼ਰਮਾ ਨੇ ਅਸਤੀਫਾ ਦੇ ਦਿੱਤਾ ਏ ਤੇ ਸਾਡੇ ਨਾਲ ਨੇ ਅਮਨ ਸ਼ਰਮਾ ਜੀ, ਸਾਡੇ ਨਾਲ ਨੇ ਅਕਾਲੀ ਦਲ ਦੇ ਨੇਤਾ ਨੇ ਵੀ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿੰਦੇ ਨੇ। ਅਮਨ ਜੀ, ਕੀ ਕਹਿੰਦੇ ਹੋ ਤੁਸੀਂ ਜੋ ਅਸਤੀਫੇ ਜਿਹੜੇ ਐ ਦੌਰ ਚੱਲਿਆ ਹੋਇਆ ਏ ਕਿ ਅਕਾਲੀ ਦਲ ਦੇ ਵੱਡੇ ਤੇ ਵੱਡੇ ਨੇਤਾ ਵੀ ਜਿਹੜੇ ਨੇ ਤਕਰੀਬਨ ਲਾਈਨ ਲੱਗਦੀ ਜਾ ਰਹੀ ਹੈ, ਸਾਰੇ ਹੀ ਅਸਤੀਫੇ ਦੇਣੇ ਨੂੰ ਤਿਆਰ ਹੋ ਗਏ ਨੇ, ਕੀ ਗੱਲ ਜੀ?
ਉਹਦੇ ਵਿੱਚ ਜਿਹੜੀ ਮੇਨ ਗੱਲ ਹੈ ਡੇਵਿਡ ਜੀ, ਉਹ ਇਹ ਹੈ ਕਿ ਇਹਦੇ 'ਚ ਨਾ ਅਸਤੀਫਿਆਂ ਵਾਲੀ ਜਿਹੜੀ ਤੁਸੀਂ ਕਹਿ ਰਹੇ ਲਾਈਨ ਲੱਗ ਗਈ, ਇਹਦੇ ਵਿੱਚ ਨਾ ਇੱਕ ਰੂਮਰ ਗਲਤ ਬਣ ਗਿਆ। ਅਸਤੀਫਾ ਦਿੱਤਾ ਜਾ ਰਿਹਾ ਅਹੁਦੇ ਤੋਂ, ਨਾ ਕਿ ਪਾਰਟੀ ਤੋਂ।
ਹੂੰ
ਇਹ ਗੱਲ ਨੂੰ ਮੈਂ ਪਹਿਲਾਂ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਅਸਤੀਫਾ ਆਪਣੇ ਅਹੁਦਿਆਂ ਤੋਂ ਦਿੱਤਾ ਉਹਨਾਂ ਨੇ, ਪਾਰਟੀ ਤੋਂ ਨਹੀਂ ਦਿੱਤਾ। ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਐਨ ਕੇ ਸ਼ਰਮਾ ਜੀ ਦੀ, ਤੁਸੀਂ ਮੇਰੇ ਕੋਲ ਸ਼ਾਇਦ ਤਾਂ ਆਏ ਕਿ ਦਲਜੀਤ ਸਿੰਘ ਚੀਮਾ ਜੀ ਨੇ ਵੀ ਦਿੱਤਾ ਅਸਤੀਫਾ। ਇਹ ਸਾਡੀ ਪਾਰਟੀ ਦੇ ਥੰਮ੍ਹ ਹੈ ਤੇ ਇਹਨਾਂ ਦੀ ਜਿਹੜੀ ਦਿਸ਼ਾ ਨਿਰਦੇਸ਼ ਹੈ ਜਾਂ ਜੋ ਇਹਨਾਂ ਦੇ ਅਸੀਂ ਅੱਜ ਤੱਕ ਇਹਨਾਂ ਨੂੰ ਫੋਲੋ ਕਰਿਆ, ਉਹਨੂੰ ਦੇਖ ਕੇ ਹੀ ਅਸੀਂ ਵੀ ਚੱਲਦੇ ਹਾਂ। ਇਹੀ ਜਿਹੀ ਕੋਈ ਗੱਲ ਨਹੀਂ ਕਿ ਇਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ, ਇਹਨਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੱਤਾ। ਅਸਤੀਫਾ ਦੇਣ ਦਾ ਕਾਰਨ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਤੇ ਐਨ ਕੇ ਸ਼ਰਮਾ ਹੋ ਗਏ, ਚੀਮਾ ਜੀ ਹੋ ਗਏ ਜਾਂ ਸਾਡੇ ਵਰਗੇ ਹੋ ਗਏ, ਕੋਈ ਹੋਰ ਜਿਹੜੇ ਲੀਡਰ ਹੈ ਜਿਹੜੇ ਸੁਖਬੀਰ ਸਿੰਘ ਜੀ ਬਾਦਲ ਦੀ ਸੋਚ ਦੇ ਨਾਲ ਪਹਿਰਾ ਦੇ ਰਹੇ ਹੈ, ਉਹ ਕਿਸੇ ਹੋਰ ਦੀ ਪ੍ਰਧਾਨਗੀ ਨੂੰ ਨਹੀਂ ਮਨਜ਼ੂਰ ਕਰਨਗੇ। ਇਸ ਲਈ ਉਹਨਾਂ ਨੇ ਹਲੇ ਫਿਲਹਾਲ ਆਪਣਾ ਅਸਤੀਫਾ ਦਿੱਤਾ।
ਕਿਆ ਲੱਗ ਨਹੀਂ ਰਿਹਾ ਕਿ ਬੀਜੇਪੀ ਦਾ ਕੋਈ ਇਸ ਦੇ ਵਿੱਚ ਅਹਿਮ ਰੋਲ ਹੋਊਗਾ ਕਿ ਅਕਾਲੀ ਦਲ ਨੂੰ ਜਿਹੜਾ ਪੰਜਾਬ ਚੋਂ ਖਤਮ ਕਰਨੇ ਨੂੰ ਲੱਗੀ ਹੋਈ ਹੈ?
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਕਿ ਬੀਜੇਪੀ ਦੀ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੈ, ਇਹਦੇ ਵਿੱਚ ਸੈਂਟਰ ਦੀ ਕੋਈ ਵੀ ਪਾਰਟੀ ਹੋਵੇ, ਅੱਜ ਬੀਜੇਪੀ ਆ ਚਾਹੇ ਕੱਲ੍ਹ ਪਹਿਲਾਂ ਕਾਂਗਰਸ ਸੀਗੀ, ਸੈਂਟਰ ਕਦੇ ਵੀ ਨਹੀਂ ਚਾਹੁੰਦਾ ਕਿਸੇ ਵੀ ਖੇਤਰੀ ਪਾਰਟੀ ਨੂੰ ਦੇਖਣਾ ਸਟੇਟ ਦੇ ਵਿੱਚ ਜਾਂ ਇੰਡੀਆ ਦੇ ਵਿੱਚ। ਇਹ ਖਾਲੀ ਪੰਜਾਬ ਦਾ ਹੀ ਦੁਖਾਂਤ ਨਹੀਂ ਹੈਗਾ, ਇਹ ਲਗਭਗ ਹਰ ਸਟੇਟ ਦੇ ਵਿੱਚ ਚੱਲ ਰਿਹਾ। ਜਿੱਥੇ ਜਿੱਥੇ ਵੀ ਕੋਈ ਸਟੇਟ ਦੀ ਖੇਤਰੀ ਪਾਰਟੀ ਹੈ, ਉਹਨੂੰ ਖਤਮ ਕਰਿਆ ਜਾ ਰਿਹਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਜਿਹੜੇ ਸਾਡੇ ਸਾਡੀ ਪਾਰਟੀ ਵੱਲੋਂ ਬਣਾਏ ਗਏ ਲੀਡਰ, ਦੇਖੋ ਮੈਂ ਪਹਿਲਾਂ ਵੀ ਆਪਣੀ ਕਈ ਵਾਰ ਇੰਟਰਵਿਊਆਂ 'ਚ ਕਹਿੰਦਾ ਹੁੰਦਾ ਕਿ ਬੰਦਾ ਲੀਡਰ ਨਹੀਂ ਹੁੰਦਾ। ਜੇ ਮੈਂ ਕਹਾਂ ਮੈਂ ਲੀਡਰ ਹਾਂ, ਮੈਂ ਲੀਡਰ ਨਹੀਂ ਹੈਗਾ, ਪਾਰਟੀ ਲੀਡਰ ਬਣਾਉਂਦੀ ਹੁੰਦੀ ਹੈ। ਜਾਂ ਪਾਰਟੀ ਕਿਸੇ ਨੂੰ ਕੋਈ ਥਾਪ ਕੇ ਭੇਜ ਦਿੰਦੀ ਹੈ, ਜਿੱਦਾਂ ਚੰਦੂ ਮਾਜਰਾ ਸਾਹਿਬ ਨੂੰ ਐਮਪੀ ਦੀ ਟਿਕਟ ਦੇ ਕੇ ਪਾਰਟੀ ਨੇ ਥਾਪ ਕੇ ਭੇਜਿਆ, ਉਹ ਸਾਡੇ ਲੀਡਰ ਆਟੋਮੈਟਿਕ ਬਣ ਗਏ। ਕਿ
ਹੁਣ ਚੰਦੂ ਮਾਜਰਾ ਦੀ ਗੱਲ ਕਰੀਏ, ਚੰਦੂ ਮਾਜਰਾ ਤਾਂ ਜਾ ਕੇ ਬੀਜੇਪੀ ਦੀ ਗੋਦੀ 'ਚ ਬੈਠ ਗਿਆ ਜੀ।
ਮੇਰੀ ਗੱਲ ਮੇਰੀ ਹਾਂ, ਮੇਰੀ ਗੱਲ ਪੂਰੀ ਨਹੀਂ ਨਾ ਹੋਣ ਦਿੱਤੀ ਤੁਸੀਂ, ਗੱਲ ਸੁਣੋ।
ਹੂੰ
ਤੇ ਇਹ ਲੀਡਰਾਂ ਨੂੰ ਵਹਿਮ ਹੋ ਗਿਆ ਕਿ ਅਸੀਂ ਬਹੁਤ ਤਕੜੇ ਹਾਂ, ਚਾਹੇ ਉਹ ਬੀਬੀ ਜਗੀਰ ਕੌਰ ਹੈ, ਚਾਹੇ ਚੰਦੂ ਮਾਜਰਾ ਜੀ ਹੈ, ਚਾਹੇ ਢੀਂਡਸਾ ਸਾਹਿਬ ਹੈ, ਜਾਂ ਫਿਰ ਹੋਰ ਕਈ ਲੱਲੀ ਛੱਲੀਆਂ ਇਹਨਾਂ ਦੇ ਨਾਲ ਫਿਰਦੀਆਂ, ਠੀਕ ਹੈ, ਜਿਨ੍ਹਾਂ ਜਿਨ੍ਹਾਂ ਨੂੰ ਵਹਿਮ ਹੋ ਗਿਆ ਕਿ ਅਸੀਂ ਲੀਡਰ ਹਾਂ। ਲੀਡਰ ਪਾਰਟੀ ਬਣਾਉਂਦੀ ਹੁੰਦੀ। ਮੈਂ ਉਹਨਾਂ ਨੂੰ ਫੇਰ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਬੰਦਾ ਲੀਡਰ ਨਹੀਂ ਹੁੰਦਾ। ਇਹੋ ਜਿਹੇ ਕੁਛ ਗਦਾਰਾਂ ਨੇ ਸੈਂਟਰ ਨਾਲ ਰਲ ਕੇ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਜਿਹੜੀ ਜ਼ਿੰਮੇਵਾਰੀ ਹੈ ਉਹ ਚੱਕੀ ਹੋਈ ਹੈ। ਪਰ ਮੈਂ ਫੇਰ ਦੱਸ ਦਵਾਂ ਤੁਹਾਨੂੰ ਕਿ ਜਿਹੜੀ ਸਾਡੀ ਪਾਰਟੀ ਹੈ ਇਹ ਸ਼ਹੀਦਾਂ ਦੀ ਪਾਰਟੀ ਹੈ, ਦੇਸ਼ ਆਜ਼ਾਦ ਹੋਣ ਤੋਂ ਪਹਿਲੀ ਪਹਿਲਾਂ ਦੀ ਪਾਰਟੀ ਹੈ ਤੇ ਇੰਡੀਆ ਦੀ ਸਭ ਤੋਂ ਹਿੰਦੁਸਤਾਨ ਦੀ ਪਹਿਲੀ ਪਾਰਟੀ ਹੈ ਜਿਹੜੀ।
ਤੁਸੀਂ ਕਹਿੰਦੇ ਹੋ ਸ਼ਹੀਦਾਂ ਦੀ ਪਾਰਟੀ ਹੈ, ਹਿੰਦੁਸਤਾਨ ਦੀ ਸਭ ਤੋਂ ਪਹਿਲਾਂ ਦੀ ਪਾਰਟੀ ਹੈ।
ਹਾਂ, ਪੁਰਾਣੀ ਪਾਰਟੀ ਹੈ, ਇਹ ਪਾਰਟੀ ਖਤਮ ਨਹੀਂ ਹੋ ਸਕਦੀ।
ਹੁਣ ਇਹੀ ਜੀ ਇਹੀ ਜੀ ਇਹੀ ਜੀ ਕੀ ਨੌਬਤ ਆ ਗਈ ਹੁਣ ਜਿਹੜੇ ਅਕਾਲੀ ਦਲ ਦੇ ਵੱਡੇ ਤੇ ਵੱਡੇ ਨੇਤਾ ਜਾਂ ਤਾਂ ਕਾਂਗਰਸ ਮਾ ਜਾ ਰਹੇ ਹੈ ਜਾਂ ਫਿਰ ਬੀਜੇਪੀ ਦੀ ਸ਼ਰਨ ਲੈ ਰਹੇ ਹੈ।
ਮੈਂ ਫੇਰ ਤੁਹਾਨੂੰ ਦੱਸਦਾ ਜੀ ਕਿ ਨੇਤਾ ਕੋਈ ਵੀ ਹੁੰਦਾ ਨਾ ਜੀ, ਉਹ ਪਾਰਟੀ ਬਣਾਉਂਦੀ ਹੁੰਦੀ ਹੈ।
ਇਹ ਸੁਖਬੀਰ ਸਿੰਘ ਜੀ ਬਾਦਲ ਨੂੰ ਵੀ ਦੇਖਣਾ ਪਊਗਾ ਕਿ ਸਾਤੋਂ ਅਹੁਦੇਦਾਰੀਆਂ ਲੈ ਕੇ, ਸਾਤੋਂ ਟਿਕਟਾਂ ਲੈ ਕੇ ਆਪਣੇ ਆਪ ਨੂੰ ਸਟੇਟ ਦੇ ਵਿੱਚ ਸਥਾਪਿਤ ਕਰਨ ਤੋਂ ਬਾਅਦ ਜਿਹੜੇ ਲੋਕਾਂ ਨੇ ਪਾਰਟੀ ਦੀ ਪਿੱਠ 'ਚ ਛੁਰੇ ਮਾਰੇ ਆ, ਕਿ ਅੱਗੇ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਚਾਹੀਦਾ ਕਿ ਇਹੋ ਜਿਹੇ ਗੱਦਾਰਾਂ ਤੋਂ ਬਚ ਕੇ ਰਹਿਣ।
ਹੂੰ
ਜਿੱਦਾਂ ਢੀਂਡਸਾ ਸਾਹਿਬ ਸਾਨੂੰ ਪਹਿਲਾਂ ਛੱਡ ਗਏ ਸੀ, ਜਦ ਪਾਰਟੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ ਉਹਨਾਂ ਦੀ, ਉਦੋਂ ਸਾਡੀ ਪਿੱਠ 'ਚ ਛੁਰਾ ਮਾਰ ਕੇ ਗਏ। ਪਰ ਜਦ ਉਹਨਾਂ ਮੈਂ ਮੈਂ ਦਾ
ਫਿਰ ਮਨਾਣ ਤੁਸੀਂ ਕਹਿੰਦੇ ਛੁਰਾ ਮਾਰ ਕੇ ਗਏ ਢੀਂਡਸਾ ਸਾਹਿਬ, ਫਿਰ ਸੁਖਬੀਰ ਸਿੰਘ ਬਾਦਲ ਨੂੰ ਇਹੋ ਜਿਹੀ ਕੀ ਨੌਬਤ ਆਈ ਜਦੋਂ ਛੁਰਾ ਹੀ ਮਾਰਤੇ ਤਾਂ ਫਿਰ ਉਹਨਾਂ ਨੂੰ ਮਨਾਣੇ ਦੀ ਕੀ ਲੋੜ ਪਈ ਜੀ?
ਮੈਂ ਉਹੀ ਤਾਂ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਨੂੰ ਦੁਬਾਰਾ ਫੇਰ ਪਾਰਟੀ ਦੇ ਵਿੱਚ
ਹੂੰ ਪਾਰਟੀ ਦੇ ਵਿੱਚ ਲਿਆ ਗਿਆ ਏ, ਨਾ ਕਿ ਉਹ ਆਏ ਆ, ਮਿੰਨਤਾਂ ਕਰੀਆਂ ਜਾ ਕੇ ਤੁਹਾਡੇ ਪ੍ਰਧਾਨ ਨੇ।
ਮੈਂ ਮੈਂ ਉਹੀ ਗੱਲ ਇਹ ਇਹਦਾ ਕੋਈ ਮੈਨੂੰ
ਸੁਖਬੀਰ ਸਿੰਘ ਬਾਦਲ ਉਸਦੇ ਘਰ ਗਿਆ ਜੀ, ਇੰਟਰਵਿਊ ਹੋਈਆਂ, ਮਿੰਨਤਾਂ ਹੀ ਹੋਈਆਂ ਆ।
ਮਿੰਤਾ ਤੁਸੀਂ ਨਹੀਂ ਨਹੀਂ ਨਹੀਂ, ਇਹ ਵਰਡ ਗਲਤ ਹੈ
ਮੇਰੀ ਗੱਲ ਸੁਣੋ ਇੱਕ, ਨਹੀਂ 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 ਮੇਰੀ ਗੱਲ ਸੁਣੋ ਅਮਨ ਜੀ, ਪਤਾ ਕੀ ਗੱਲ ਹੈ, ਹੁਣ ਜੇ ਕੋਈ ਆਂਦਾ ਕਿਸੇ ਦੇ ਘਰ, ਹੁਣ ਮੈਂ ਤੁਹਾਡੇ ਘਰ ਆਇਆ, ਮੈਂ ਤੁਹਾਡੇ ਨਾਲ ਮਿੰਨਤ ਕਰੀ ਹੈ ਜਾਂ ਹੋਰ ਕਰਿਆ ਤਾਂ ਇੰਟਰ ਮੇਰੀ ਗੱਲ
ਜੀ। ਜੀ। ਮਿਹਨਤ ਨਹੀਂ, ਤੁਹਾਡਾ ਬੜਾਪਣ ਹੋਊਗਾ ਜੇ ਤੁਸੀਂ ਕਿਸੇ ਕੋਲ ਚੱਲ ਕੇ ਗਏ ਆ। ਮੇਰੀ ਗੱਲ ਨੂੰ ਸਮਝੋ, ਜਿਹੜੇ ਸੁਖਬੀਰ ਸਿੰਘ ਜੀ ਬਾਦਲ ਹੈ, ਇੱਕ ਤਾਂ ਪਹਿਲੀ ਗੱਲ ਉਹ ਪੜ੍ਹੇ ਲਿਖੇ ਇਨਸਾਨ ਹੈ, ਇੱਕ ਸੱਭਿਆ ਪਰਿਵਾਰ ਨੂੰ ਉਹ ਬਿਲੋਂਗ ਕਰਦੇ ਆ।
ਹੂੰ
ਕਿਸੇ ਕੋਲ ਚੱਲ ਕੇ ਜਾਣਾ ਬੰਦਾ ਨੀਵਾਂ ਨਹੀਂ ਹੋ ਜਾਂਦਾ। ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤਾਤੀ ਬਾਹੂ। ਸਾਡੀ ਬਾਹ ਚ ਬਾਣੀ ਚ ਵੀ ਲਿਖਿਆ।
ਚੱਲ ਕੇ ਨਹੀਂ ਮੈਂ ਸੁਣੋ ਸੁਣੋ ਜਾਂਦਾ ਬੰਦਾ ਉਸ ਕੋਲ ਆ ਜਦੋਂ ਆਪਾਂ ਦੇਖਦੇ ਵੀ ਆਪਣਾ ਹੁਣ ਸਰ ਨਹੀਂ ਰਿਹਾ ਹੈਗਾ।
ਸੁਣੋ ਮੇਰੀ ਗੱਲ ਨੂੰ ਸੁਣ ਲਓ ਜੀ ਪਹਿਲਾਂ। ਮੇਰੀ ਗੱਲ ਡੇਵਿਡ ਜੀ, ਮੇਰੀ ਗੱਲ ਨੂੰ ਸਮਝੋ, ਗੱਲ ਸਰਨ ਦੀ ਨਹੀਂ, ਹੁਣ ਵੀ ਤਾਂ ਸਾਰ ਰਹੇ ਆ।
ਹੂੰ
ਤੁਹਾਡੇ ਮੂਹਰੇ ਸਰਕਾਰ ਵੀ ਬਣੂਗੀ, ਸਭ ਕੁਝ ਹੋਊਗਾ, ਉਵੇਂ ਹੀ ਹੋਊਗਾ ਸਭ ਕੁਝ।
ਫਿਲਹਾਲ ਜਿਹੜੀਆਂ ਹੁਣ ਜਿਮਨੀ ਚੋਣਾਂ ਹੋਈਆਂ ਤੇ ਉਹਦੇ ਬੰਦਾ ਖਾਤਾ ਨਹੀਂ ਖੋਲ ਸਕੇ।
ਉਹ ਜਿਮਣੀ ਜਿਮਣੀ ਚੋਣਾਂ ਨੂੰ ਛੱਡੋ ਤੁਸੀਂ, ਉਹਦੇ ਵਿੱਚ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲ ਤੇ ਹੁਕਮ ਹੋਏ ਵੇ ਆ, ਉਹਨਾਂ ਗੱਲਾਂ ਕਰਕੇ ਉਹ ਲੋਕਾਂ 'ਚ ਵਿਚਰ ਨਹੀਂ ਸਕਦੇ, ਇਸ ਲਈ ਅਸੀਂ ਇਲੈਕਸ਼ਨ ਨਹੀਂ ਲੜੇ।
ਹੂੰ ਹੂੰ
ਦੇਖੋ ਮੈਂ ਉਹੀ ਕਹਿੰਦਾ ਨਾ ਕਿ ਲੋਕਾਂ 'ਚ ਪ੍ਰਚਾਰ ਆ ਗਲਤ ਜਾਂਦਾ। ਇੱਥੇ ਅਸੀਂ ਮੈਂ ਆਪਣੀ ਪਾਰਟੀ ਦੀ ਇੱਕ ਜਿਹੜੀ ਗਲਤੀ ਹੈ, ਬਹੁਤ ਬੜੀ ਗਲਤੀ ਹੈ ਜਾਂ ਨਿਖੇਧੀ ਹੈ, ਮੈਂ ਮੂੰਹ ਤੇ ਵੀ ਕਰ ਦੂੰਗਾ ਬਾਦਲ ਸਾਹਿਬ ਦੇ ਕਿ ਸਾਡਾ ਜਿਹੜਾ I T wing ਆ ਬੜਾ ਕਮਜ਼ੋਰ ਹੈ, ਜਾਂ ਐਂ ਕਹਿ ਲਓ ਸਾਡਾ I T wing ਇੱਕ ਸੱਚਾ ਸੁੱਚਾ I T wing ਹੈ। ਕੋਈ ਅਸੀਂ ਕਿਸੇ ਦੇ ਖਿਲਾਫ ਨਾ ਕਦੇ ਵੀ ਭਰਮ ਨਹੀਂ ਫੈਲਾਇਆ। ਸਾਡੇ I T ਵੱਲ ਤੇ ਉਹੀ ਖਬਰ ਆਊਗੀ ਜਿਹੜੀ ਜੈਨੂਅਨ ਹੋਊਗੀ, ਤੇ ਸਾਡੇ ਖਿਲਾਫ ਤਾਂ ਕਈ ਚੀਜ਼ਾਂ ਇਦਾਂ ਦੀਆਂ ਫੈਲਾਤੀਆਂ ਜਾਂਦੀਆਂ ਜਿਹੜੀਆਂ ਗੱਲੇ ਨਹੀਂ, ਉਹ ਗੱਲੇ ਨਹੀਂ ਹੁੰਦੀ।
ਹੂੰ
ਸਾਡੇ ਇਲੈਕਸ਼ਨ ਨਾ ਲੜਨ ਦਾ ਕਾਰਨ ਹੈ ਜਿਹੜਾ ਬੜਾ, ਜਿਹੜਾ ਸਭ ਤੋਂ ਮੇਨ ਕਾਰਨ ਹੈ ਕਿ ਅਕਾਲ ਤਖਤ ਸਾਹਿਬ ਵੱਲ ਤੇ ਸਜ਼ਾ ਲੱਗੀ ਹੋਈ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ, ਉਹਦੇ ਕਰਕੇ ਉਹ ਨਾ ਤਾਂ ਮੀਟਿੰਗਾਂ ਕਰ ਸਕਦੇ ਸੀ, ਨਾ ਕੋਈ ਸਟੇਜ ਸਾਂਝੀ ਕਰ ਸਕਦੇ ਸੀ। ਜਦ ਸਾਡਾ ਜਰਨੈਲ ਨਹੀਂ ਤਾਂ ਜੰਗ ਕੌਣ ਲੜੂਗਾ?
ਨਹੀਂ ਚਲੋ ਜਿਮਨੀ ਚੋਣਾਂ ਤਾਂ ਠੀਕ ਹੈ, ਐਮਪੀ ਦੀ ਚੋਣਾਂ ਵੀ ਨਹੀਂ ਕਰ ਸਕਦੇ, ਸਿਰਫ ਇੱਕ ਸਿਮਰਨਜੀਤ ਉਹੀ ਜਿੱਤੀ ਹੈ ਸੁਖਬੀਰ ਬਾਦਲ।
ਹਰ ਹਰਸਿਮਰਤ ਕੌਰ ਸਿੰਘ ਹਰਸਿਮਰਤ ਕੌਰ ਜੀ ਜਿੱਤੇ ਆ ਇਹਦੇ ਵਿੱਚ, ਠੀਕ ਹੈ।
ਹਾਂ ਹਾਂ ਹੂੰ
ਜਿਹੜਾ ਸਾਡਾ ਉਹਦੇ ਵਿੱਚ ਤੁਸੀਂ ਕਹਿ ਰਹੇ ਹਾਰਨ ਦਾ ਕਾਰਨ ਰਿਹਾ ਕਿ ਜਿਹੜੇ ਬਹਿਰੂਪੀਆਂ ਨੂੰ ਅਸੀਂ ਪਹਿਚਾਣ ਨਹੀਂ ਸਕੇ, ਜਿਹੜੇ ਸੈਂਟਰ ਨਾਲ ਰਲ ਕੇ ਸਾਤੋਂ ਟਿਕਟਾਂ ਲੈ ਕੇ ਲੜ ਰਹੇ ਤੇ, ਉਹਨਾਂ ਕਰਕੇ ਸਾਡਾ ਨੁਕਸਾਨ ਹੋਇਆ।
ਹੂੰ
ਕੋਈ ਗੱਲ ਨਹੀਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਰਿਹਾ, ਸਗੋਂ ਵਧੀਆ ਗੱਲ ਹੈ, ਛਾਨਣੀ ਲੱਗ ਗਈ। ਹੁਣ ਜਿਹੜਾ ਕਹਿੰਦਾ ਕੋਈ ਨਿੱਤਰੂ ਬੜੇ ਮਿਆਂ ਖਾਣੀ ਹਨਾ, ਹੁਣ ਤਾਂ ਕੋਈ ਉਹੀ ਜਿਹੀ ਨਿੱਤਰੂਗਾ ਸਾਡੇ ਨਾਲ।
ਹੂੰ ਨ- ਜਿਹੜੀ ਹੁਣ ਅਗਲੀਆਂ ਚੋਣਾਂ ਦੋ ਸਾਲ ਰਹਿ ਗਏ ਨੇ, ਦੋ ਤਿੰਨ ਸਾਲ ਤੱਕ ਆਣੇ ਜਿਹੜੀਆਂ ਚੋਣਾਂ।
ਤੁਹਾਡੇ ਮੂਹਰੇ ਤੁਹਾਡੇ ਮੂਹਰੇ ਤੁਸੀਂ ਤਾਂ ਦੋ ਸਾਲ ਦੀ ਗੱਲ ਕਰਦੇ ਆ, ਮੈਂ ਤੁਹਾਨੂੰ ਗੱਲ ਦੱਸਦਾ ਕਿ ਇੱਕ ਸਾਲ ਦੇ ਵਿੱਚ ਅਸੀਂ ਆਪਣੇ ਆਪ ਨੂੰ ਪ੍ਰੂਵ ਵੀ ਕਰ ਦਾਂਗੇ ਤੇ ਜਿਹੜੀ ਬਾਜੀ ਹੈ ਪਲਟ ਕੇ ਦਿਖਾਵਾਂਗੇ ਤੁਹਾਨੂੰ। ਲੋਕਾਂ ਦਾ ਮੋਹ ਟੋਟਲੀ ਭੰਗ ਚ ਹੋ ਚੁੱਕਿਆ ਇਹਨਾਂ ਦੋਨੋਂ ਪਾਰਟੀਆਂ ਦੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਝਾੜੂ ਪਾਰਟੀ ਹੈ।
ਹੂੰ ਤੁਸੀਂ ਕਹਿ ਰਹੇ ਆ ਵੀ ਚਾਹੇ ਅ, ਮੋਹ ਭੰਗ ਹੋ ਗਿਆ, ਮੋਹ ਤਾਂ ਇਸ ਟਾਈਮ ਅਕਾਲੀ ਦਲ ਤੋਂ ਵੀ ਭੰਗ ਹੋਇਆ ਹੋਇਆ ਲੋਕਾਂ ਦਾ।
ਅਸੀਂ ਤਾਂ ਮੈਂ ਤੁਹਾਨੂੰ ਚਲੋ ਮੈਂ ਤੁਹਾਨੂੰ ਇਸ ਚੀਜ਼ ਪਰ ਵੀ ਜਵਾਬ ਦੇ ਦਿੰਦਾ। ਹੁਣ ਸਰਪੰਚੀ ਦੇ ਇਲੈਕਸ਼ਨ ਹੋਏ ਆ ਜਿਹੜੇ
ਹੂੰ
ਜਿਹੜੇ ਤਾਂ ਯਾਨੀ ਕਿ ਬਿਨਾਂ ਲੜਾਈ ਆਪਸੀ ਸਹਿਮਤੀ ਦੇ ਨਾਲ ਸਰਪੰਚ ਬਣ ਗਏ, ਉਹਨਾਂ ਦੀ ਗੱਲ ਨਹੀਂ ਕਰਦਾ। ਜਿੱਥੇ ਇਲੈਕਸ਼ਨ ਹੋਏ ਆ ਉਹਦੇ ਵਿੱਚ ਤੁਹਾਨੂੰ ਦੱਸਣ ਲੱਗਿਆ, ਮੇਰਾ ਖਿਆਲ ਹੈ ਸਾਡੀ ਪਾਰਟੀ ਦੇ ਕਿਸੇ ਵੀ ਲੀਡਰ ਨੇ ਨਹੀਂ ਇਹ ਗੱਲ ਕਰੀ ਹੋਣੀ। ਅਸੀਂ ਤਾਂ ਵੀ ਨਹੀਂ ਕਰਦੇ ਕਿ ਜਿਹੜੇ ਸਾਡੇ ਸਰਪੰਚ ਪੰਚ ਬਣੇ ਆ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਦੇਖੋ, ਸਰਪੰਚ ਹੋ ਗਿਆ, ਐਮਸੀ ਹੋ ਗਿਆ, ਪੰਚ ਹੋ ਗਿਆ, ਇਹਨਾਂ ਨੂੰ ਸਰਕਾਰਾਂ ਨਾਲ ਰਲ ਕੇ ਚੱਲਣਾ ਪੈਂਦਾ।
ਉਹ ਤਾਂ ਚਲੇ ਗਏ ਸਰਕਾਰ ਦੇ ਨਾਲ, ਉਹ ਤਾਂ ਸਾਰੇ ਹੀ ਚਲੇ ਗਏ।
ਸੁਣੋ ਸੁਣੋ, ਨਹੀਂ ਨਹੀਂ ਚੱਲਣਾ ਨਹੀਂ ਨਹੀਂ ਚੱਲਣਾ ਪੈਣ ਦਾ ਤਾਂ ਮਤਲਬ, ਮੇਰੀ ਗੱਲ ਤਾਂ ਸਮਝ ਲਓ, ਸੁਣ ਲਓ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਇਕੱਲਿਆਂ ਨੂੰ ਮਿਲਾ ਦੂੰਗਾ, ਦੱਸ ਦਿਓ ਵੀ ਇਹ ਚਲੇ ਗਏ ਕਿ ਨਹੀਂ ਚਲੇ ਗਏ। ਪੰਤਾਲੀ ਪਰਸੈਂਟ ਅਕਾਲੀ ਦਲ ਦੇ ਸਰਪੰਚ ਪੰਚ ਜਿੱਤੇ ਆ।
ਪਰ ਸ਼ੋਅ ਤਾਂ ਕਿਤੇ ਨਹੀਂ ਕਰਿਆ ਹੈਗਾ ਸ਼ੋਅ ਸਾਰੇ ਉਹ ਕਹਿ ਸੁਣੋ, ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਪੰਚ ਸਰਪੰਚ ਜੋ ਜਿੱਤੇ ਆ ਤਾਂ ਸਾਡੇ ਜਿੱਤੇ ਆ।
ਉਹ ਨਹੀਂ, ਅਸੀਂ ਤਾਂ ਅਸੀਂ ਚਲੋ ਮੈਂ ਤਾਂ ਤੁਹਾਨੂੰ ਕਹਿਣਾ ਵੀ ਜਿਹਦੀ ਲਾਠੀ ਉਹਦੀ ਮੈਂਸ ਹੁੰਦੀ ਹੈ, ਠੀਕ ਹੈ ਨਾ?
ਹਾਂ,
ਉਹ ਕਹਿੰਦੇ ਆ ਤਾਂ ਕਹੀ ਜਾਣ, ਇਹ ਤਾਂ ਤੁਹਾਨੂੰ ਸਮਾਂ ਦੱਸੂ।
ਇਹ ਸ਼ੁਰੂਆਤ, ਮੇਰੀ ਗੱਲ ਸੁਣੋ, ਇਹ ਜੇ ਅ, ਲੱਟ
ਹੁਣ ਕਿਸੇ ਨੂੰ ਪਤਾ ਤਾਂ ਕਿ ਚੰਦੂ ਮਾਜਰਾ ਸਾਹਿਬ, ਬੀਬੀ ਜਗੀਰ ਕੌਰ ਹੋ ਗਈ, ਹੋਰ ਇਹ ਹੋ ਗਏ ਢੀਂਡਸਾ ਨਹੀਂ ਵੀ ਇਹ ਬੀਜੇਪੀ ਲਈ ਕੰਮ ਕਰ ਰਹੇ ਜਦ ਐਮਪੀ ਦੇ ਇਲੈਕਸ਼ਨ ਤੇ।
ਹੂੰ ਮੈਨੂੰ ਲੱਗਦਾ ਇਨਕੁਆਰੀਆਂ ਤੋਂ ਡਰ ਤੋਂ ਤਾਂ ਨਹੀਂ ਜਾ ਰਹੇ ਅਕਾਲੀ ਦਲ ਦੇ ਸਾਰੇ ਮ- ਜਿਹੜੇ ਵੱਡੇ ਤੇ ਵੱਡੇ ਨੇਤਾ, ਕਿਤੇ ਈਡੀ ਦੇ ਛਾਪੇ ਪੈ ਰਹੇ, ਕਿਤੇ ਕੁਝ ਹੋ ਰਿਹਾ,
ਇਦਾਂ ਹੀ ਹੁੰਦਾ। ਫਿਰ ਬੀਜੇਪੀ 'ਚ ਜਾਣਾ ਚਾਹੀਦਾ ਉਹਨਾਂ ਨੂੰ।
ਫਿਰ ਬੀਜੇਪੀ ਵਿੱਚ ਹੀ ਜਾ ਰਹੇ ਆ ਉਹ ਸਾਰੇ ਹੀ। ਹੁਣ ਬੀਜੇਪੀ ਦੀ ਸ਼ਰਨ ਮਾ ਚੰਦੂ ਮਾਜਰਾ ਜੀ ਚਲੇ ਗਏ, ਕੋਈ ਕੇਸ ਖੋਲਣੇ ਦੀ ਤਿਆਰੀ ਹੋਣੀ, ਬੀਬੀ ਜਗੀਰ ਕੌਰ ਦਾ ਵੀ ਕੋਈ ਕੇਸ ਖੋਲਣੇ ਦੀ ਤਿਆਰੀ ਹੋਣੀ।
ਦੇਖੋ, ਮੈਂ ਇੱਕ ਚੀਜ਼ ਮੈਂ ਤੁਹਾਨੂੰ ਹੁਣੇ ਇਸੇ ਇੰਟਰਵਿਊ 'ਚ ਕਹਿ ਕੇ ਹਟਿਆ
ਹੂੰ
ਕਿ ਜਿਹੜਾ ਸਾਡਾ IT ਹੈ ਚਾਹੇ ਅਕਾਲੀ ਦਲ ਹੈ, ਅਸੀਂ ਕਦੇ ਵੀ ਕਿਸੇ ਦੇ ਖਿਲਾਫ ਗਲਤ ਰੂਮਰ ਨਹੀਂ ਫੈਲਾਉਂਦੇ।
ਹੂੰ
ਜਿਹੜੀ ਤੁਸੀਂ ਚੰਦੂ ਮਾਜਰਾ ਸਾਹਿਬ ਦੀ ਗੱਲ ਕਰ ਰਹੇ ਆ, ਅਸੀਂ ਵੀ ਉਹਨਾਂ ਦੇ ਨਾਲ ਕੰਮ ਕਰਿਆ, ਅਸੀਂ ਤਾਂ ਉਹਨਾਂ ਨੂੰ ਦੇਖ ਦੇਖ ਕੇ ਕੰਮ ਕਰਿਆ, ਠੀਕ ਹੈ।
ਹੂੰ
ਮੈਂ ਇਸ ਚੀਜ਼ ਦਾ ਦਾਅਵਾ ਕਰਦਾ, ਉਹ ਜੇ ਨਾ ਵੀ ਜਾਂਦੇ, ਇਹੋ ਜਿਹੀ ਕੋਈ ਗੱਲ ਨਹੀਂ ਵੀ ਚੰਦੂ ਮਾਜਰੇ ਖਿਲਾਫ ਕੋਈ ਈਡੀ ਦਾ ਕੇਸ ਖੁੱਲ੍ਹ ਜੂਗਾ। ਉਹੀ ਘਰ ਆ ਉਹਨਾਂ ਕੋਲ ਮੋਹਾਲੀ ਦੇ ਵਿੱਚ, ਉੱਥੇ ਹੀ ਅਸੀਂ ਉਹਨਾਂ ਨੂੰ ਦੇ ਦੇ ਤਿੰਨ ਪਰਿਵਾਰ ਇੱਕ ਤਰ੍ਹਾਂ, ਦੋਨੋਂ ਬੇਟੇ ਤੇ ਉਹ ਖੁਦ ਉੱਥੇ ਹੀ ਰਹਿੰਦੇ ਆ।
ਹੂੰ ਜੀ
ਉਹੀ ਪਿੰਡ 'ਚ ਜ਼ਮੀਨ ਹੈ, ਉਹੀ ਜੋ ਯਾਨੀ ਕਿ ਉਹਨਾਂ ਦਾ ਸਰਮਾਇਆ ਜੋ ਉਹਦੇ 'ਚ ਦਿੰਦੇ, ਆਪਣਾ ਐਫੀਡੈਵਿਟ 'ਚ ਦਿੰਦੇ ਆ, ਉਹੀ ਸਰਮਾਇਆ ਉਹਨਾਂ ਦੇ ਕੋਲ, ਠੀਕ ਹੈ ਨਾ?
ਹਾਂਜੀ ਹਾਂ।
ਇਹੋ ਜਿਹੀ ਕੋਈ ਗੱਲ ਹੁੰਦੀ ਤਾਂ ਭਗਵੰਤ ਮਾਨ ਨੇ ਛੱਡਣਾ ਸੀ?
ਹੁਣ ਚਾਰ ਪੰਜ ਦਿਨ ਹੋਏ, ਇੱਕ ਅਫਵਾਹ ਫੈਲੀ ਹੋਈ ਹੈ ਖਰੜ ਦੇ ਵਿੱਚ ਪੂਰੀ ਕਿ ਅਕਾਲੀ ਦਲ ਦਾ ਕੋਈ ਵੱਡਾ ਨੇਤਾ ਜਿਹੜਾ ਹੈ ਪਲਟੀ ਮਾਰ ਕੇ ਕਾਂਗਰਸ ਦੇ ਵਿੱਚ ਜਾਣ ਨੂੰ ਤਿਆਰ ਹੈ।
ਮੈਂ ਤੁਸੀਂ ਤੁਸੀਂ ਮੇਰੇ ਸਵਾਲ ਦਾ, ਤੁਹਾਡੇ ਜਵਾਬ, ਜਿਹੜਾ ਸਵਾਲ ਆ ਉਹਦਾ ਜਵਾਬ ਮੈਂ ਪਹਿਲਾਂ ਹੀ ਦੇ ਦਿੱਤਾ ਕਿ ਰੂਮਰ ਬਹੁਤ ਫੈਲਦੇ ਆ।
ਕਿਤੇ ਅਮਨ ਸ਼ਰਮਾ ਤਾਂ ਨਹੀਂ ਜਾਣ ਲੱਗਿਆ ਜੀ? ਹੂੰ
ਅਮਨ ਸ਼ਰਮਾ ਨੇ ਕੀ ਕਰਨਾ ਜਾ ਕੇ?
ਜਾਂ ਫਿਰ ਰਾਣਾ ਰਣਜੀਤ ਸਿੰਘ ਗਿੱਲ ਦੇ ਚਰਚੇ ਹੋ ਰਹੇ ਹੈ, ਕਾਂਗਰਸ ਮਾ ਜਾਣ ਦੀ ਤਿਆਰੀ ਹੋ ਰਹੀ ਆ।
ਕਿ ਕਿਹਦੇ ਚ ਚੱਲੇ ਆ, ਕਿਹਦੇ ਚੱਲੇ ਆ?
ਬੜੇ ਬੜੇ ਉਹਦੇ ਮੈਂ ਪੋਸਟਾਂ ਵੀ ਪੈ ਲਈਆਂ
ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਵੈਰੀ ਕਲੀਅਰ ਕਰ ਦਵਾਂ,
ਵੀ ਕਹਿੰਦੇ ਵੀ ਕੋਈ ਅਕਾਲੀ ਦਲ ਦਾ ਕੋਈ ਵੱਡਾ ਨੇਤਾ, ਵੱਡਾ ਚਿਹਰਾ, ਉਹ ਵੱਡਾ ਚਿਹਰਾ ਤਾਂ ਤੁਸੀਂ ਵੀ ਹੋ ਸਕਦੇ ਹੋ।
ਮੇਰੀ ਗੱਲ ਨੂੰ ਸਮਝੋ। ਤੁਹਾਨੂੰ ਮੈਂ ਵੈਰੀ ਕਲੀਅਰ ਕਰ ਦਵਾਂ ਕਿ ਅਮਨ ਸ਼ਰਮਾ ਮਰਦਾ ਮਰ ਜੂਗਾ, ਕਾਂਗਰਸ 'ਚ ਨਹੀਂ ਜਾਂਦਾ।
ਹੂੰ।
ਇਹੀ ਗੱਲ ਤਾਂ ਚੰਦੂ ਮਾਜਰਾ ਨੇ ਔਰ ਜਗੀਰ ਕੌਰ ਨੇ ਵੀ ਕਹੀ ਸੀ।
ਕਾਹਦੀ?
ਉਹ ਕਿਉਂ ਗਏ ਫਿਰ? ਦਬਾਅ ਪਿਆ ਉਹਨਾਂ ਦੇ ਉੱਤੇ ਕੋਈ ਜੀ ਫਿਰ?
ਮੈਂ ਤਾਂ ਤੁਹਾਨੂੰ ਦੱਸ ਰਿਹਾ।
ਜਦੋਂ ਸਰਕਾਰਾਂ ਦਾ ਦਬਾਅ ਪੈਂਦਾ ਅਮਨ ਜੀ, ਬਹੁਤ ਵੱਡੇ ਵੱਡੇ ਕੰਮ ਜਿਹੜੇ।
ਚਲੋ ਪੈ ਜਾਵੇ ਫਿਰ ਕੋਈ ਗੱਲ ਨਹੀਂ। ਮੈਂ ਅਸੀਂ ਤਾਂ ਜਦ ਪੜ੍ਹਦੇ ਹੁੰਦੇ ਤੇ ਅਸੀਂ ਲੜਦੇ ਮਰਦੇ ਰਹੇ ਹਾਂ, ਸਭ ਕੁਝ ਦੇਖਿਆ ਵਾ, ਕੋਈ ਗੱਲ ਨਹੀਂ, ਸਾਲਾ ਮਹੀਨਾ ਅੰਦਰ ਕਰ ਲੂੰਗਾ, ਦੋ ਮਹੀਨੇ ਕਰ ਲੂੰਗਾ, ਮੈਂ ਫਾਹੇ ਤਾਂ ਨਹੀਂ ਲਾਣ ਲੱਗੇ, ਫਾਹੇ ਲਾ ਦਾਂਗੇ ਫਿਰ ਵੀ ਕੋਈ ਗੱਲ ਨਹੀਂ ਹੈ।
ਹਾਂ, ਅੱਛਾ, ਤੇ ਹੁਣ ਜਿਹੜੀ ਹੈ ਇਹ ਇੰਨਾ ਗ੍ਰਾਫ ਜਿਹੜਾ ਹੈ ਅਕਾਲੀ ਦਲ ਦਾ ਕਿਉਂ ਗਿਰਿਆ, ਜਮਾਂ ਹੀ ਕਿਉਂ ਗਿਰਿਆ?
ਮੈਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ ਵੀ ਇਹ ਪੱਤਰਕਾਰ ਭਾਈਚਾਰਾ ਜਿਹੜਾ ਜਿਹਦੇ ਸਿਰ ਤੇ ਸਰਕਾਰਾਂ ਥੱਲ ਹੋ ਜਾਂਦੀਆਂ, ਜਿੱਦਾਂ ਤੁਹਾਡੇ ਮੂਹਰੇ ਥੱਲ ਹੋਈ ਸਰਕਾਰ, ਇਹ ਬਹੁਤ ਬੜਾ ਰੋਲ ਅਦਾ ਕਰਦਾ ਏ ਸਮਾਜ ਦੇ ਵਾਸਤੇ।
ਹੂੰ ਹੂੰ ਹੂੰ
ਕਿਰਪਾ ਕਰਕੇ ਇਹੀ ਜੀ ਉਹ ਨਾ ਬਣਾਓ, ਸਿਸਟਮ ਨਾ ਕਰੋ ਕਿ ਹਵਾ ਨਾ ਬਣਾਓ ਕਿ ਅਕਾਲੀ ਦਲ ਦੇ ਖਿਲਾਫ। ਅਕਾਲੀ ਦਲ ਦੇ ਵਰਕਰ ਅੱਜ ਵੀ ਉੱਥੇ ਹੀ ਖੜ੍ਹੇ ਆ। ਅਕਾਲੀ ਦਲ ਦੇ ਜਿਹੜੇ ਕੱਟੜ ਟਕਸਾਲੀ ਬੰਦੇ ਅੱਜ ਵੀ ਅਕਾਲੀ ਦਲ ਦੇ ਨਾਲ ਖੜ੍ਹੇ। ਹਾਂ, ਤੁਸੀਂ ਇਹ ਕਹਿ ਸਕਦੇ ਵੀ ਇਹ ਲੋਕ ਆਪਣੇ ਘਰਾਂ ਬੈਠੇ ਆ, ਉਹਨਾਂ ਦੇ ਕਈ ਪਰਸਨਲ ਕਾਰਨ ਹੈ, ਉਹ ਆਪਾਂ ਮੀਡੀਆ
ਕਿਉਂ ਜਿਹੜੇ ਘਰ ਬੈਠ ਗਏ, ਕਿਆ ਆਈ ਜੀ ਨੌਬਤ, ਕਿਆ ਆਈ ਦਬਾਅ?
ਚਲੋ ਉਹ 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 ਮੈਂ ਤੁਹਾਡੇ ਨਾਲ ਨਹੀਂ ਗੱਲ ਕਰੂੰਗਾ, ਉਹ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਕਰੂੰਗਾ।
ਨਹੀਂ ਨੌਬਤ ਨਹੀਂ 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 ਮੇਰੀ ਅਮਨ ਜੀ, ਅਮਨ ਜੀ ਮੇਰੀ ਗੱਲ ਸੁਣੋ, ਜਾਂ ਤਾਂ ਵੱਡੀਆਂ ਸਰਕਾਰਾਂ ਦਾ ਦਬਾਅ ਪਿਆ, ਠੀਕ ਹੈ ਨਾ, ਘਰ ਬੈਠਣੇ ਦਾ।
ਨਹੀਂ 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 ਦਬਾ ਦਬੂ ਦਾ ਅਕਾਲੀ ਦਲ ਨੇ ਤਾਂ ਦਬਾ,
ਮੇਰੀ ਗੱਲ ਸੁਣੋ, ਹੁਣ ਕੱਲ ਨੂੰ ਮੇਰੀ ਗੱਲ ਸੁਣੋ, ਤੁਸੀਂ ਵੀ ਤਾਂ ਘਰੇ ਬੈਠੇ ਹੋ, ਹੁਣ ਤੁਹਾਡੇ ਬਹੁਤ ਘੱਟ ਬਿਆਨ ਆ ਰਹੇ, ਕੋਈ ਰੈਲੀ ਮਾ ਨਹੀਂ ਜਾ ਰਹੇ, ਕੋਈ ਕੁਝ ਨਹੀਂ ਕਰ ਰਿਹਾ, ਤੁਹਾਡੇ 'ਤੇ ਵੀ ਕੋਈ ਦਬਾਅ ਪਿਆ ਜੀ? ਕੀ ਗੱਲ?
ਅਕਾਲੀ ਦਲ ਦਾ ਕੋਈ ਵੀ ਵਰਕਰ ਨਹੀਂ ਦਬਦਾ, ਇਤਿਹਾਸ ਹੈ ਸਾਡਾ। ਪਹਿਲੀ ਗੱਲ, ਸੋਲਾਂ ਸੋਲਾਂ ਸਾਲ ਬਾਦਲ ਸਾਹਿਬ ਵਰਗੇ ਨੇ ਜੇਲ੍ਹ ਕੱਟੀ ਹੈ, ਕੁੜੀ ਦਾ ਵਿਆਹ ਵੀ ਹੋ ਗਿਆ, ਉਹ ਜੇਲ੍ਹ ਦੇ ਅੰਦਰ ਤੇ ਉਹ ਨਹੀਂ ਦਬੇ।
ਨਹੀਂ ਤੁਸੀਂ ਕਹਿੰਦੇ ਦਬਦੇ ਨਹੀਂ ਹੈ, ਫਿਰ ਇਹ ਦਬ ਕੇ ਗਏ ਆ ਜਿਹੜੇ ਗਏ ਆ ਦੂਏ ਪਾਸੇ ਪਾਰਟੀ 'ਚ, ਕਿਸ ਤਰ੍ਹਾਂ ਗਏ ਆ ਫਿਰ?
ਫਾਇਦਾ ਫਾਇਦਾ ਬਿਜ਼ਨਸ ਬਣਾ ਲਿਆ ਕਈ ਲੋਕਾਂ ਨੇ ਪੋਲਿਟਿਕਸ ਨੂੰ, ਸਮਝੋ ਸੇਵਾ ਸੂਵਾ ਵਾਲਾ ਕੋਈ ਭਾਵ ਨਹੀਂ ਰਹਿ ਗਿਆ।
ਨਹੀਂ ਹੁਣ ਜੇ ਹਾਂ
ਬੰਦੇ ਦੇ ਵਿੱਚ ਇੱਕ ਜ਼ਮੀਰ ਹੁੰਦਾ, ਇੱਕ ਜਜ਼ਬਾਤ ਹੁੰਦੇ ਆਪਣੇ ਸਮਾਜ ਨੂੰ ਕੋਈ ਬੰਦਾ ਸਹੀ ਕਰਨਾ ਚਾਹੁੰਦਾ।
ਨਹੀਂ ਹੁਣ ਕਿਆ ਅਕਾਲੀ ਦਲ ਦੇ ਜਿਹੜੇ ਨੇਤਾ ਹੈ ਜਿਹੜੇ ਹੁਣ ਜਾ ਰਹੇ ਆ ਜਾਂ ਜਾਣੇ ਨੂੰ ਤਿਆਰ ਹੈ, ਉਹਨਾਂ ਦੇ ਜ਼ਮੀਰ ਖਤਮ ਹੋ ਗਏ ਜੀ ਫਿਰ?
ਬਿਲਕੁਲ, ਜਿਹੜਾ ਆਪਣੀ ਮਾਂ ਨੂੰ ਛੱਡ ਕੇ ਚੱਲੇਗਾ ਉਹਦਾ ਕਾਹਦਾ ਜ਼ਮੀਰ ਹੈ? ਹੱਦ ਹੋ ਗਈ। ਇਹ ਤਾਂ ਤੁਸੀਂ ਕਿਹੋ ਜਿਹਾ ਸਵਾਲ ਕਰ ਰਹੇ ਤਾਂ ਤੁਹਾਨੂੰ ਵੀ ਇੰਨੀ ਕੁ ਤਾਂ ਹੋਣੀ ਚਾਹੀਦੀ ਹੈ ਨੌਲੇਜ ਇਸ ਚੀਜ਼ ਦੀ। ਜਿਹੜਾ ਬੰਦਾ ਆਪਣੀ ਮਾਂ ਪਾਰਟੀ ਨੂੰ ਇਹ ਛੱਡ ਕੇ ਉਹਦਾ ਕਾਹਦਾ ਜ਼ਮੀਰ ਹੈ? ਉਹਦੀ ਗੱਲੇ ਕਿਆ ਕਰਨੀ ਜਿਹੜਾ ਸਾਨੂੰ ਛੱਡੇ ਗਿਆ।
ਉਹ ਕਹਿੰਦੇ ਵੀ ਪਾਰਟੀ ਹੀ, ਉਹ ਤਾਂ ਕਹਿ ਰਹੇ ਹੈ ਪਾਰਟੀ ਖਤਮ ਹੋ ਗਈ, ਜ਼ੀਰੋ ਲੈਵਲ ਆ ਗਿਆ ਹੁਣ।
ਮੈਂ ਉਹੀ ਕਹਿੰਦਾ ਨਾ ਜੀ, ਉਹਨਾਂ ਨੇ ਫਲ ਖਾਏ ਅੱਜ ਤੱਕ।
ਹੂੰ
ਅਕਾਲੀ ਦਲ ਜਦ ਪਾਵਰ 'ਚ ਰਿਹਾ, ਅਕਾਲੀ ਦਲ ਦੇ ਵਿੱਚ ਵਜ਼ੀਰੀਆਂ ਕੁੱਟੀਆਂ, ਅਕਾਲੀ ਦਲ ਦੇ ਵਿੱਚ ਐਮ ਐਲ ਏ ਬਣੇ, ਅਕਾਲੀ ਦਲ ਦੇ ਵਿੱਚ ਐਮ ਪੀ ਬਣੇ, ਸੈਂਟਰ ਦੇ ਲੀਡਰ ਹਿਲਾ ਦਿੰਦੇ ਤੇ ਫੋਨ ਕਰਕੇ ਬਾਦਲ ਸਾਹਿਬ ਦਾ ਫੋਨ ਜੇ ਵੱਜਦਾ ਤਾਂ ਤਾਂ ਸੈਂਟਰ ਹਿੱਲਦਾ ਤਾਂ ਉਦੋਂ ਉਹ ਰਹੇ ਸਾਡੇ ਨਾਲ।
ਹੂੰ ਹੂੰ
ਜਦ ਹੁਣ ਉਹਨਾਂ ਨੂੰ ਚਸਕਾ ਪਿਆ ਵਾ ਇਹਨਾਂ ਚੀਜ਼ਾਂ ਦਾ, ਸਾਡੇ ਵਰਗੇ ਵਰਕਰ ਅੱਜ ਵੀ ਖੜੇ ਆ।
ਕਿਆ ਲੱਗ ਨਹੀਂ ਰਿਹਾ ਅਮਨ ਜੀ, ਲੱਗ ਨਹੀਂ ਰਿਹਾ ਬੜੇ ਬਾਦਲ ਸਾਹਿਬ ਦੇ ਮਰਨੇ ਤੋਂ ਬਾਅਦ ਜਿਹੜੀ ਹੈ ਪਾਰਟੀ ਜਿਹੜੀ ਹੈ ਪਿਛੜਨੀ ਸ਼ੁਰੂ ਹੋ ਗਈ ਸੀ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ, ਬਾਦਲ ਸਾਹਿਬ ਤਾਂ ਦੇਸ਼ ਦਾ ਹੀ ਥੰਮ ਤੇ,
ਹੂੰ
ਦੇਸ਼ ਦਾ ਹੀ ਥੰਮ ਤੇ। ਉਹਨਾਂ ਨੂੰ ਦੇਖ ਕੇ ਕਈ ਖੇਤਰੀ ਪਾਰਟੀਆਂ ਜਿਹੜੀਆਂ ਆਪਣੇ ਸਟੇਟ ਦੇ ਵਿੱਚ ਬਣੀਆਂ, ਚਾਹੇ ਉਹ ਯੂਪੀ ਚਾਹੇ ਉਹ ਬਿਹਾਰ, ਤਾਂ ਉਹਨਾਂ ਨੂੰ ਫੋਲੋ ਕਰਕੇ ਉਹਨਾਂ ਦੇ ਜੋ ਉਹਨਾਂ ਨੇ ਜੋ ਸਕੀਮਾਂ ਬਾਦਲ ਸਾਹਿਬ ਨੇ ਪੰਜਾਬ ਦੇ ਵਿੱਚ ਕਰੀਆਂ, ਉਹ ਜਿਹੜੀਆਂ ਖੇਤਰੀ ਪਾਰਟੀਆਂ ਉਹਨਾਂ ਨੇ ਇਹਨਾਂ ਨੂੰ ਦੇਖ ਕੇ ਫੋਲੋ ਕਰੀਆਂ, ਚਾਹੇ ਹਰਿਆਣੇ 'ਚ।
ਹੂੰ
ਠੀਕ ਹੈ, ਜਦ ਐਡਾ ਬੜਾ ਇੱਕ ਜਿਹੜਾ ਸਾਡਾ ਮਾਰਗਦਰਸ਼ਕ ਜਿਹਨੂੰ ਦੇਖ ਕੇ ਅਸੀਂ ਚੱਲਦੇ ਸੀ ਜਾਂ ਐਡੀਆਂ ਸਟੇਟਾਂ ਚੱਲਦੀਆਂ, ਉਹ ਖਤਮ ਹੋ ਗਿਆ ਤਾਂ ਪਾਰਟੀ ਨੂੰ ਤਾਂ ਧੱਕਾ ਪੈਣਾ ਹੀ ਹੈ। ਬਾਦਲ ਸਾਹਿਬ ਦਾ ਘਾਟਾ ਤਾਂ ਕੋਈ ਵੀ ਨਹੀਂ ਪੂਰਾ ਕਰ ਸਕਦਾ।
ਨਹੀਂ ਨਹੀਂ, ਬਾਦਲ ਸਾਹਿਬ ਦਾ ਘਾਟਾ ਜੇ ਚਾਹੁੰਦੇ ਸੁਖਬੀਰ ਸਿੰਘ ਬਾਦਲ ਉਹ ਪੂਰਾ, ਕਹਿੰਦੇ ਪਰਿਵਾਰਵਾਦ ਪੂਰਾ ਮੂਹਰੇ ਖੜਾ ਕਰਤੇ ਆ, ਮਜੀਠੀਏ ਨੂੰ ਟਿਕਟ ਦੇਤੀ, ਆਪਣੀ ਘਰ ਵਾਲੀ ਨੂੰ ਟਿਕਟ ਦੇਤੀ, ਹੋਰ ਜਿਹੜੇ ਚਹੇਤੇ ਤੇ ਉਹਨਾਂ ਨੂੰ ਟਿਕਟ ਦੇਤੀ।
ਨਹੀਂ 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 ਹੂੰ
ਨਾਰਾਜ਼ ਜਿਹੜੇ ਹੋਏ ਆ ਅਕਾਲੀ ਦਲ ਦੇ ਜਿਹੜੇ ਵੱਡੇ ਨੇਤਾ ਤੇ, ਉਹਨਾਂ ਦੀ ਇੱਕੇ ਮੰਗ ਤੀ ਵੀ ਪਰਿਵਾਰਵਾਦ ਨੂੰ ਆਪਾਂ ਨੇ ਖਤਮ ਕਰਨਾ, ਪਰ ਸੁਖਬੀਰ ਸਿੰਘ ਬਾਦਲ ਨੇ ਪਰਿਵਾਰਵਾਦ ਅੱਗੇ ਕਰਤਿਆ।
ਚਲੋ ਹੁਣ ਮੈਨੂੰ ਐਂ ਦੱਸੋ, ਐਮਪੀ ਦੀ ਟਿਕਟ, ਜਿਹੜੀਆਂ ਐਮਪੀ ਦੀ ਟਿਕਟਾਂ ਦੀ ਵੰਡ ਹੋਈ ਹੈ, ਉਹ ਚ ਬੀਬੀ ਹਰਸਿਮਰਤ ਕੌਰ ਬਾਦਲ ਤੋਂ ਬਾਅਦ ਕਿਹੜੇ ਪਰਿਵਾਰ ਦੇ ਬੰਦੇ ਨੂੰ ਟਿਕਟ ਦਿੱਤੀ?
ਉਹ ਤਾਂ ਹੁਣ ਦਿਖ ਰਿਹਾ ਵੀ ਹਾਂ ਡਾਊਨ ਜਾ ਰਹੀ ਹੈ, ਇਸ ਕਰਕੇ ਨਹੀਂ ਦਈਆਂ ਉਹਨਾਂ ਨੇ, ਡਰਦੇ ਮਾਰੇ ਨੇ।
ਚਲੋ ਨਹੀਂ ਨਹੀਂ ਨਹੀਂ, ਚਲੋ ਪਹਿਲੀ ਗੱਲ। ਦੂਜੀ ਗੱਲ, ਰਾਜਾ ਵੜਿੰਗ ਐਮਪੀ ਲੜੇ ਲੁਧਿਆਣੇ ਤੋਂ, ਜਿੱਤ ਗਏ, ਹੁਣ ਉਹਨਾਂ ਦੀ ਘਰ ਵਾਲੀ ਖੜੀ ਹੈ, ਖੜੀ ਹੈ। ਉਹ ਤੋਂ ਬਾਅਦ ਇੱਕ ਉਹ ਜਿੱਥੇ ਤੇ ਮੀਤ ਹੇਅਰ ਇਹਨਾਂ ਦਾ ਮੰਤਰੀ ਸੀਗੇ, ਐਮਪੀ ਬਣ ਗਏ, ਉਹਨਾਂ ਨੇ ਆਪਣੇ ਮਾਮੇ ਦਾ ਪਤਾ ਨਹੀਂ ਮਾਸੀ ਦਾ ਮੁੰਡਾ ਖੜਾ ਤਿਆ ਉੱਥੇ, ਠੀਕ ਹੈ। ਮੈਂ ਨਹੀਂ ਕਹਿ ਰਿਹਾ, ਇੱਕ ਜੋੜ ਮਾਜਰਾ ਜੀ ਦੀ ਇੰਟਰਵਿਊ ਪਈ ਆ, ਉਹਦੇ 'ਚ ਤੁਹਾਡੇ ਵਰਗੇ ਭਰਾ ਨੇ ਇਹੀ ਸਵਾਲ ਕਰਿਆ ਤਾਂ ਉਹ ਕਹਿੰਦੇ ਪਰਿਵਾਰਵਾਦ ਕਿਹੜੀ ਪਾਰਟੀ ਦੇ ਵਿੱਚ ਨਹੀਂ ਹੈਗਾ, ਠੀਕ ਹੈ।
ਸਾਰੀ ਪਾਰਟੀਆਂ ਦੇ ਵਿੱਚ ਹੈ ਪਰਿਵਾਰਵਾਦ।
ਫਿਰ ਤੁਸੀਂ ਇਹ ਗੱਲ ਤਾਂ ਕਰਦੇ ਮੇਰੇ ਨਾਲ ਪਹਿਲੀ ਗੱਲ ਚੰਗੇ ਨੀ ਲੱਗਦੇ।
ਨਹੀਂ, ਮੇਰੀ ਗੱਲ ਸੁਣੋ, ਮੈਂ ਮੈਂ ਮੇਰੀ ਗੱਲ ਅਮਨ ਜੀ, ਮੇਰੀ ਗੱਲ ਮੈਂ ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਡੀ ਗੱਲ ਮੰਨਦਾ ਏ, ਪਰ ਜਿਹੜੇ ਤੁਹਾਡੇ ਵੱਡੇ ਲੀਡਰ ਤੇ ਜਦੋਂ ਪਾਰਟੀ ਹਤਾਸ਼ ਲੈਵਲ ਤੇ ਆ ਗਈ, ਡਾਊਨ ਆ ਗਈ, ਤਾਂ ਸਾਰਿਆਂ ਨੇ ਕਿਹਾ ਵੀ ਸੁਖਬੀਰ ਸਿੰਘ ਬਾਦਲ ਨੂੰ ਹਟਾ ਕੇ ਕਿਸੇ ਹੋਰ ਨੂੰ, ਸਾਰੇ ਹੀ ਮੰਗ ਕਰ ਸਾਰੇ ਹੀ ਮੰਗ ਕਰ ਰਹੇ ਤੇ ਇੰਟਰਵਿਊ ਆਈਆਂ ਵੀ ਇਹਨਾਂ ਦੀਆਂ।
ਨੰਬਰ ਇੱਕ, ਸੁਣੋ ਸੁਣੋ ਸੁਣੋ, ਪਹਿਲਾਂ ਮੇਰੀ ਗੱਲ ਨੂੰ ਪੂਰੀ ਹੋਣ ਦਿਓ। ਕਿਹੜੇ ਲੀਡਰ ਨੇ ਕਿਹਾ ਮੈਨੂੰ? ਉਹ ਨਹੀਂ ਕਿਹਾ। ਸੁਣੋ ਸੁਣੋ, ਉਹ
ਹੁਣ ਹੁਣ ਜਿਹੜਾ ਅਸਤੀਫਾ ਦਿਆ, ਇਹ ਵੀ ਇੱਕ ਡਰਾਮਾ ਹੀ ਹੈ, ਇਹ ਵੀ ਇੱਕ ਡਰਾਮਾ ਹੀ ਹੈ।
ਡੇਵਿਡ ਜੀ, ਡੇਵਿਡ ਜੀ, ਡੇਵਿਡ ਜੀ, ਜਦ ਤੱਕ ਨਾ ਜਦ ਤੱਕ ਤੁਹਾਡੇ ਵਰਗੇ ਪੱਤਰਕਾਰ ਇਹ ਜੇ ਆਰ ਐਸ ਐਸ ਹੋ ਗਈ, ਆਹ ਆਮ ਆਦਮੀ ਹੋ ਗਈ, ਕਾਂਗਰਸ ਹੋ ਗਈ ਜਾਂ ਅਖੌਤੀ ਲੀਡਰ ਹੋ ਗਏ ਜਿਹੜੇ ਧਰਮ ਦੇ ਬਣੇ ਨੇ, ਇਹ ਜਦ ਤੱਕ ਸੁਖਬੀਰ ਸਿੰਘ ਬਾਦਲ ਨੂੰ ਫਾਹੇ ਨਹੀਂ ਨਾ ਟੰਗ ਦਿੰਦੇ, ਉਦੋਂ ਤੱਕ ਤੁਹਾਨੂੰ ਸਾਹ ਨਹੀਂ ਆਉਣਾ।
ਇਹ ਅਸਤੀਫਾ ਜਿਹੜਾ ਹੈ, ਨਹੀਂ ਸਾਨੂੰ ਨਹੀਂ, ਤੁਹਾਡੇ ਹੀ ਲੀਡਰ ਤੁਹਾਡੇ ਹੀ ਲੀਡਰ ਜਿਹੜੇ ਚਾਹ ਰਹੇ ਹੈ।
ਨਹੀਂ ਨਹੀਂ ਹੈਗਾ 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 ਹੈਗਾ, ਕਿਉਂਕਿ ਅਸੀਂ ਅਸੀਂ ਨਾ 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 ਇਹ ਗਲਤ ਕਹਿ ਰਹੇ ਤੁਸੀਂ। ਤੁਸੀਂ ਕਹਿ ਰਹੇ ਤੁਹਾਡੇ ਲੀਡਰ ਤੁਹਾਡੇ ਲਈ ਦੱਸੋ ਰਣਜੀਤ,
ਕਿੰਨੀਆਂ ਇੰਟਰਵਿਊ ਆਈਆਂ, ਬੀਬੀ ਜਗੀਰ ਕੌਰ ਨੇ ਵੀ ਬਗਾਵਤ ਕਰਤੀ, ਚੰਦੂ ਮਾਜਰਾ ਨੇ ਗੱਲ
ਉਹ ਮੈਂ ਤਾਂ ਤੁਹਾਨੂੰ ਕਹਿਣਾ ਉਹ ਪ੍ਰਧਾਨਗੀਆਂ ਪਿੱਛੇ ਬਗਾਵਤਾਂ ਹੋਈਆਂ ਵੀਆਂ ਏ ਡੇਵਿਡ ਜੀ, ਦਿਲ ਤੇ ਕੋਈ ਨਹੀਂ, ਕੋਈ ਪੰਜਾਬ ਦੀ
ਨਹੀਂ ਨਹੀਂ ਜਦੋਂ ਇੰਨੀ ਬਗਾਵਤ ਹੋ ਗਈ, ਜਦੋਂ ਇਕਜੁੱਟ ਪਾਰਟੀ ਨੂੰ ਕਰਨਾ ਥਾ ਤਾਂ ਕਿਆ ਗਲਤੀ ਪ੍ਰਧਾਨਗੀ ਦਾ ਅਸਤੀਫਾ ਦੇ ਕੇ ਪ੍ਰਧਾਨ ਕਿਸੇ ਹੋਰ ਨੂੰ ਲਾ ਕੇ ਪਾਰਟੀ ਦਾ ਇਕਜੁੱਟ ਕਰ ਸਕਦੇ ਤੇ ਸੁਖਬੀਰ ਬਾਦਲ, ਪਰ ਉਹ ਕਿਉਂ ਨਹੀਂ ਕਰੀ?
ਮੇਰੀ ਗੱਲ ਨੂੰ ਸਮਝੋ।
ਉਹਨਾਂ ਨੂੰ ਵੀ ਕਿਤੇ ਨਾ ਕਿਤੇ
ਅੱਜ ਵੀ ਮੈਂ ਫੇਰ ਕਹਿੰਦਾ ਤੁਹਾਡੀ ਗੱਲ ਪਤਾ ਕਿਆ, ਤੁਹਾਡੇ ਕੋਲੋਂ ਅਧੂਰਾ ਗਿਆਨ ਹੈ। ਸੁਖਬੀਰ ਸਿੰਘ ਬਾਦਲ ਆਪ ਨਹੀਂ ਬਣਿਆ ਵਾ ਪਾਰਟੀ ਦਾ ਪ੍ਰਧਾਨ ਕਿ ਮੈਂ ਪ੍ਰਧਾਨ ਹੈ ਵੀ ਮੈਂ ਹੀ ਮੈਂ ਹੀ ਰਹੂੰਗਾ। ਉਹਨਾਂ ਨੂੰ ਜਿਹੜੇ ਸਾਡੇ ਜਥੇਦਾਰ ਹੈ ਇੱਕ ਸੌ ਸਤਾਰਾਂ ਹਲਕਿਆਂ ਦੇ ਲਾਏ ਵੇ, ਜਿਹੜੇ ਵਰਕਿੰਗ ਕਮੇਟੀ ਦੇ ਮੇਨ ਮੈਂਬਰ ਹੈ, ਉਹਨਾਂ ਦੀ ਵੋਟ ਨੇ ਬਣਾਇਆ ਵਾ ਤਾਂ ਉਹਨਾਂ ਨੂੰ ਪ੍ਰਧਾਨ।
ਉਹ ਤਾਂ
VOTING ਹੋਈ ਤੀ, ਫਿਰ ਉਹ ਫੇਰ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਬਣ ਗਏ, ਠੀਕ ਹੈ। ਪਰ ਉਸ ਇਨਸਾਨ ਦੀ ਉਹ ਦੇਖੋ ਤੁਸੀਂ ਹਿੰਮਤ ਦੇਖੋ ਕਿ ਉਹ VOTING ਹੋਣ ਦੇ ਬਾਵਜੂਦ, ਪ੍ਰਧਾਨ ਬਣਨ ਦੇ ਬਾਵਜੂਦ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਵੀ ਜੇ ਤੁਸੀਂ ਇਦਾਂ ਖੁਸ਼ ਹੁੰਦੇ ਇਦਾਂ ਖੁਸ਼ ਹੋ ਲਓ। ਜੇ ਦੁਬਾਰਾ ਮੈਂ ਅੱਜ ਵੀ ਚੈਲੰਜ ਕਰਦਾ, ਜਾਂ ਦੁਬਾਰਾ VOTING ਹੋਊਗੀ, ਮੈਂ ਗਰੰਟੀ ਦਿੰਦਾ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਫੇਰ ਪ੍ਰਧਾਨ ਬਣਨਗੇ, ਕਿਉਂਕਿ ਸਾਡੇ ਵਰਗੀ ਯੂਥ ਹੋਰ ਜਿੰਨੇ ਵੀ ਸਾਡੇ ਲੀਡਰ ਹੈ, ਚਾਹੇ ਐਨ ਕੇ ਸ਼ਰਮਾ, ਚਾਹੇ ਦਲਜੀਤ ਸਿੰਘ ਜੀ ਚੀਮਾ, ਚਾਹੇ ਰਣਜੀਤ ਸਿੰਘ ਜੀ ਗਿੱਲ ਹੈ, ਜਿੰਨੇ ਵੀ ਜਥੇਦਾਰ ਹੈ ਹਲਕਿਆਂ ਦੇ, ਸਾਡੇ ਭਰਾ ਏ ਹੈਰੀ, ਠੀਕ ਹੈ, ਤੇ ਇਹ ਜਿੰਨੇ ਵੀ ਸਾਡੇ ਜਥੇਦਾਰ ਹੈ, ਇਹ ਸਭ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਕੰਮ ਕਰ ਰਹੇ ਨੇ।
ਇਹ ਸਾਰੇ ਫਿਰ ਡਰਾਮੇ ਕਰ ਰਹੇ ਆ, ਅਸਤੀਫਿਆਂ ਦੇ ਨਾਂ ਨੂੰ ਇਹ ਜਿਹੜੀ ਹੈ ਰਾਜਨੀਤੀ ਖੇਲੀ ਜਾ ਰਹੀ ਹੈ ਫਿਰ।
ਤੁਹਾਨੂੰ ਮੈਂ ਤਾਂ ਤੁਹਾਨੂੰ ਜਵਾਬ ਦਿੱਤਾ ਵੀ ਉਹ ਚਾਹੇ ਫਾਹੇ ਲੱਗ ਜਾਵੇ, ਤੁਹਾਨੂੰ ਉਹ ਵੀ ਡਰਾਮਾ ਹੀ ਲੱਗਣਾ। ਤੁਸੀਂ ਕਹਿਣਾ ਰੱਸਾ ਵਧੀਆ ਨਹੀਂ ਤਾਂ
ਨਹੀਂ, ਇਹ ਫਿਲਹਾਲ ਦੇਖੋ, ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਕਹਿ ਰਹੇ ਆ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਹੈ ਪਾਰਟੀ ਤੋਂ ਅਸਤੀਫਾ ਨਹੀਂ ਦਿਆ, ਆਪਣੇ ਅਹੁਦਿਆਂ ਤੋਂ।
ਇਹ ਚੰਗਾ ਨਹੀਂ ਹੁੰਦਾ ਡੇਵਿਡ ਜੀ।
ਤੁਸੀਂ ਵੀ ਹੁਣ ਅਸਤੀਫਾ ਦੇ ਰਹੇ ਹੋ, ਤੁਸੀਂ ਪਾਰਟੀ ਤੋਂ ਨਹੀਂ ਦੇ ਰਹੇ, ਆਪਣੇ ਅਹੁਦੇ ਤੇ ਅਸਤੀਫਾ ਦੇ ਰਹੇ ਹੋ। ਬਿਲਕੁਲ।
ਅਸੀਂ ਕਾਹਦਾ ਡਰਾਮਾ ਹੈ?
ਇਹ ਫਿਰ ਡਰਾਮਾ ਨਹੀਂ ਹੈ, ਹੋਰ ਕੀ ਹੈ ਜੀ?
ਜਦ ਨਹੀਂ ਨਹੀਂ ਨਹੀਂ, ਸਾਨੂੰ ਪ੍ਰਧਾਨਗੀ ਉਹਦੀ ਮਨਜ਼ੂਰ ਹੈ, ਨਹੀਂ ਅਸੀਂ ਅਸੀਂ ਕੀ ਕਰਨਾ?
ਇਹ ਡਰਾਮਾ ਹੀ ਹੈ ਜੀ ਇਹ ਫਿਰ। ਅਗਰ ਕੋਈ ਹੋਰ ਚਿਹਰਾ ਅਮਨ ਮੈਂ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਅਕਾਲੀ ਦਲ ਦੇ ਨਾਲ ਹੋ ਕਿ ਬਾਦਲ ਦੇ ਨਾਲ ਹੋ?
ਸਾਨੂੰ ਅਕਾਲੀ ਦਲ ਦੇ ਵਿੱਚ, ਅਸੀਂ ਅਕਾਲੀ ਦਲ ਦੇ ਨਾਲ ਹੈ। ਤੇ ਮੈਂ ਤੁਹਾਨੂੰ ਦੂਜੀ ਗੱਲ ਕਹਿ ਦੇਵਾਂ ਕਿ ਜਿਹੜੀ ਇਹਦੇ ਚ ਪ੍ਰਧਾਨਗੀ ਆ, ਸਾਨੂੰ ਸੁਖਬੀਰ ਸਿੰਘ ਬਾਦਲ ਦੀ ਮਨਜ਼ੂਰ ਹੈ।
ਅਗਰ ਕਿਸੇ ਹੋਰ ਨੂੰ ਪ੍ਰਧਾਨਗੀ ਮਿਲਦੀ ਹੈ, ਤੁਸੀਂ ਅਕਾਲੀ ਦਲ ਦੇ ਨਾਲ ਰਹੋਗੇ?
ਹਾਂ, ਮੈਂ ਅਕਾਲੀ ਦਲ ਦੇ ਨਾਲ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਾਂ।
ਫਿਰ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ? ਹੁਣੀ ਤੁਸੀਂ ਦੇਖੋ ਪਲਟ ਗਏ, ਦੇਖੋ ਹੁਣ ਤੁਸੀਂ ਤੁਸੀਂ ਹੁਣ ਕਿਹਾ ਕਿ ਮੈਂ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ, ਪ੍ਰਧਾਨਗੀ ਮੈਨੂੰ ਸੁਖਬੀਰ ਸਿੰਘ ਬਾਦਲ ਦੀ ਮਨਜ਼ੂਰ ਹੈ, ਪਰ ਜੇ ਕਿਤੇ ਸਾਰੇ ਚਾਹੁੰਦੇ, ਮੇਰੀ ਗੱਲ ਸੁਣੋ,
ਕਿਆ ਪਲਟਿਆ? ਨਹੀਂ, ਕਿਆ ਪਲਟਿਆ? ਹਾਂ ਹੈਗਾ, ਬਿਲਕੁਲ ਬਿਲਕੁਲ। ਜਿਹਦੇ ਵਿੱਚ ਸਮਝੋ ਤੁਸੀਂ, ਪਤਾ ਕਿਆ ਹੈ, ਤੁਹਾਨੂੰ ਗਿਆਨ ਘੱਟ ਹੈ, ਸਾਡੀ ਪਾਰਟੀ ਬਾਰੇ ਗਿਆਨ ਘੱਟ ਹੈ, ਉਦਾਂ ਉਦਾਂ ਬਹੁਤ ਹੋਊਗਾ ਪਰ ਸਾਡੀ ਪਾਰਟੀ ਬਾਰੇ ਘੱਟ ਹੈ।
ਚਲੋ ਸਰ,
ਜੇ ਅਕਾਲੀ ਦਲ ਦੀ VOTING ਹੋਊਗੀ ਤਾਂ ਉਹ ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵੀ ਵੋਟ ਹੋਊਗੀ।
ਅਗਰ ਮੇਰੀ ਗੱਲ ਸੁਣੋ, ਅਗਰ ਉਹ ਪ੍ਰਧਾਨ ਨਹੀਂ ਬਣਦੇ, ਕੋਈ ਹੋਰ ਚਿਹਰਾ ਆਂਦਾ ਤਾਂ ਅਕਾਲੀ ਦਲ ਦੇ ਨਾਲ ਰਹੋਗੇ ਤੁਸੀਂ?
ਸਮਝੋ, ਮੈਂ ਅਕਾਲੀ ਦਲ ਦੇ ਨਾਲ ਹੈ, ਪਰ ਮੈਂ ਤੁਹਾਨੂੰ ਫੇਰ ਕਲੀਅਰ ਕਰਦਾ ਕਿ ਉਹਦੇ ਵਿੱਚ ਤੁਸੀਂ ਇਹਨਾਂ ਨੂੰ ਨਾ ਨਾ ਸਮਝ ਲਿਓ ਕਿਤੇ ਕਿ ਹਾਂ ਇਹ ਬੀਬੀ ਜਗੀਰ ਕੌਰ ਹਨੀ ਇਹ, ਕਿਉਂਕਿ ਇਹ ਤਾਂ ਪਾਰਟੀ ਤੋਂ ਬਾਹਰ ਕੱਢ ਚੁੱਕੇ ਇਹਨਾਂ ਨੂੰ ਤਾਂ, ਠੀਕ ਹੈ ਨਾ।
ਉਹ ਇਹ ਤਾਂ ਪਤਾ ਨਹੀਂ ਹੁਣ ਤੁਸੀਂ ਕਿੰਨੀ ਵਾਰ ਕੱਢ ਲਿਆ, ਦੁਬਾਰਾ ਫੇਰ ਲੈ ਲੈਣਾ ਜਾਂ ਤੁਹਾਨੂੰ ਲੋੜ ਹੋਣੀ ਹੈ ਫੇਰ ਲੈ ਲੈਣਾ ਜੀ।
ਇਹ ਤਾਂ ਹੁਣ ਬਾਦਲ ਸਾਹਿਬ ਨੂੰ ਇਹਦਾ ਨਹੀਂ ਨਹੀਂ ਨਹੀਂ, ਇਹ ਸੁਖਬੀਰ ਸਿੰਘ ਜੀ ਬਾਦਲ ਨੂੰ ਦੇਖਣਾ ਪਊਗਾ, ਅਸੀਂ ਵੀ ਗੱਲ ਕਰਾਂਗੇ ਇਸ ਮਕਸਦ 'ਤੇ।
ਦੇਖੋ, ਇਹ ਹੁਣ ਜਿਹੜਾ ਹੈ ਦੁਬਾਰਾ VOTING ਹੋਊਗੀ, ਉਹ ਚਿਹਰਾ ਕੌਣ ਆਂਦਾ ਹੈ, ਕਿਹੜਾ ਅਕਾਲੀ ਦਲ ਦਾ ਪ੍ਰਧਾਨ ਬਣਦਾ ਹੈ, ਕਿਹੜਾ ਨਵਾਂ ਚਿਹਰਾ ਆਊਗਾ, ਉਹ ਕਿਸ ਤਰ੍ਹਾਂ ਪਾਰਟੀ ਨੂੰ ਚਲਾਊਗਾ, ਉਹਦੇ ਪਰ ਡਿਪੈਂਡ ਕਰਦਾ।
ਕੋਈ ਬਣ ਜੇ, ਕੋਈ ਬਣ ਜੇ,
ਹਜੇ ਆਪਾਂ ਐ ਨਹੀਂ ਕਹਿ ਸਕਦੇ ਵੀ ਪ੍ਰਧਾਨਗੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦੀ ਪੱਕੀ ਹੈ।
ਮੈਂ ਤਾਂ ਕਹਿਣਾ ਚੰਗੀ ਗੱਲ ਹੈ, ਕੋਈ ਗੱਲ ਨਹੀਂ, ਹੋਰ ਆ ਜਾਵੇ ਤਾਂ ਕੋਈ ਗੱਲ ਨਹੀਂ। ਜਿਸ
ਅਸੀਂ ਤਾਂ ਚਾਹੁੰਦੇ ਹਾਂ ਵੀ ਅਮਨ ਸ਼ਰਮਾ ਜੀ ਪ੍ਰਧਾਨ ਬਣ ਜਾਵੇ।
ਮੈਂ ਮੈਂ ਹੈ ਨਹੀਂ ਉਸ ਰੇਸ 'ਚ, ਨਾ ਮੇਰਾ ਉਹਦਾ ਕਰਦਾ
ਨਹੀਂ, ਜਦੋਂ ਸੁਖਬੀਰ ਸਿੰਘ ਬਾਦਲ ਆਏ ਤੇ ਇਹਦਾ ਵੀ ਕਿਹੜਾ ਕੱਟ ਦਿੱਤਾ ਜੀ ਜਦੋਂ, ਠੀਕ ਹੈ, ਹਰੇਕ ਬੰਦਾ ਨੀਚੇ ਤੋਂ ਹੀ ਉੱਤੇ ਉੱਠਦਾ ਏ।
ਨਹੀਂ। ਚਲੋ ਅਸੀਂ ਕਰ ਰਹੇ ਮਿਹਨਤ, ਅਸੀਂ ਜਾਵਾਂਗੇ, ਐ ਤਾਂ ਸਭ ਕੁਝ ਸੋਚਦਾ ਵੀ ਅਸੀਂ ਜਾਵਾਂਗੇ, ਪਰ ਇਹ ਪੰਥ ਦੀ ਵੀ ਪਾਰਟੀ ਹੈ, ਸਾਡੇ ਪੰਜਾਬ ਦੀ ਵੀ ਮਾਂ ਪਾਰਟੀ ਹੈ, ਤੇ ਜਿਹੜਾ ਸਾਡਾ ਪਾਰਟੀ ਪ੍ਰਧਾਨ ਹੈ ਕੋਈ, ਉਹ ਸਾਫ ਸੂਰਤ ਸਾਬਤ ਸੂਰਤ ਬੰਦਾ ਹੀ ਹੋਊਗਾ।
ਅੱਛਾ, ਤੇ ਬਿਲਕੁਲ ਜਿਹੜੀਆਂ ਹੁਣ ਗਾਹਾਂ ਨੂੰ ਚੋਣਾਂ ਆ ਰਹੀਆਂ, ਕਿਆ ਲੋਕਾਂ ਦੇ ਮਨ ਨੂੰ ਜਿੱਤਣ ਦੇ ਵਿੱਚ ਅਕਾਲੀ ਦਲ ਦੁਬਾਰਾ ਅਗਰ ਕਾਮਯਾਬ ਹੁੰਦੀ ਹੈ, ਇਕਜੁੱਟ ਹੁੰਦੀ?
ਤੁਸੀਂ ਇੱਕ ਕੰਮ ਕਰੋ ਡੇਵਿਡ ਜੀ,
ਕਿਆ ਮੇਰੀ ਗੱਲ ਸੁਣੋ ਜੀ, ਜੋ ਮੈਂ ਤੁਹਾਨੂੰ ਪੁੱਛ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਆ ਲੋਕਾਂ ਦਾ ਭਰੋਸਾ ਜਿੱਤਣ ਦੇ ਵਿੱਚ ਅਕਾਲੀ ਦਲ ਕਾਮਯਾਬ ਹੋਵੇਗੀ?
ਬਿਲਕੁਲ ਹੋਊਗੀ। ਹੁਣ ਮੇਰੀ ਗੱਲ ਸੁਣੋ, ਤੁਸੀਂ ਇੱਕ ਕੰਮ ਕਰੋ, ਅੱਜ ਮੇਰੇ ਤੋਂ ਬਾਅਦ ਤੁਸੀਂ ਖਰੜ ਦੀ ਮੰਡੀ 'ਚ ਚਲੇ ਜਾਓ, ਲੋਕ ਰਹਿ ਰਹਿ ਕੇ ਯਾਦ ਕਰ ਰਹੇ ਅਕਾਲੀ ਦਲ ਨੂੰ, ਜਿੰਨਾ ਜ਼ਿਮੀਂਦਾਰ ਉੱਥੇ ਬੈਠਿਆ ਰੋਲ ਕੇ ਰੱਖਤੇ ਇਹਨਾਂ ਨੇ ਮੰਡੀਆਂ 'ਚ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇੱਕ ਸਾਲ ਪਹਿਲਾਂ ਮੀਟਿੰਗਾਂ ਕਰਿਆ ਜਾਂਦੇ ਤੇ ਸੈਂਟਰ ਦੇ ਮੰਤਰੀਆਂ ਨਾਲ, ਖੇਤੀਬਾੜੀ ਮੰਤਰੀਆਂ ਦੇ ਨਾਲ, ਔਰ ਪੈਸਾ ਇੱਕ ਸਾਲ ਪਹਿਲਾਂ ਹੀ ਆ ਜਾਂਦਾ ਤਾਂ ਸਾਡੇ ਇੱਥੇ। ਪੁੱਛੋ ਇਹਨਾਂ ਨੂੰ ਵੀ ਕਦੇ ਇਹਨਾਂ ਨੂੰ ਲੋੜ ਪਈ ਹੋਵੇ ਇਦਾਂ ਧਰਨੇ ਲਾਉਣ ਦੀ, ਨਾਲ ਇੱਕਣਾ ਇਹਨਾਂ ਦਾ ਦੀਵਾਲੀ ਦੁਸਹਿਰਾ ਸਭ ਕੁ ਮੰਡੀਆਂ 'ਚ ਰੋਲਦੇ ਆ ਇਹਨਾਂ ਨੇ।
ਹੂੰ।
ਚਲੋ ਇਹ ਇੱਕ ਇੱਕ ਚੀਜ਼ ਹੋਰ ਹੈ, ਸਾਡੇ ਸਮਾਜ 'ਚ ਭੈੜ ਹੈ, ਅਸੀਂ ਸ਼ਰੀਕ ਬਣਦੇ ਹਰ ਹਰ ਕਿਸੇ ਦੇ, ਠੀਕ ਹੈ। ਪਰ ਪਹਿਲਾਂ ਲੋਕ ਜਿਹੜੇ ਕਈ ਲੋਕ ਕਿਸਾਨਾਂ ਨੂੰ ਕੁਝ ਗਲਤ ਵੀ ਕਹਿੰਦੇ ਆ, ਉਹ ਲੋਕ ਖੁਸ਼ ਤੇ ਵੀ ਹਾਂ ਰੁੜ ਰਹੇ, ਪਰ ਹੁਣ ਉਹਨਾਂ ਨੂੰ ਪਤਾ ਲੱਗ ਰਿਹਾ ਕਿਉਂਕਿ ਜਦ ਮੰਡੀ 'ਚ ਪੈਸੇ ਨਹੀਂ ਆਏ, ਕਿਸਾਨ ਦੀ ਜੇਬ 'ਚ ਨਹੀਂ ਪੈਸੇ ਆਏ, ਸਾਡੇ ਬਾਜ਼ਾਰ 'ਚ ਵੀ ਪੈਸੇ ਨਹੀਂ ਆਏ। ਦੀਵਾਲੀ ਲੋਕਾਂ ਨੇ ਉਸ ਹਿਸਾਬ ਨਾਲ ਨਹੀਂ ਮਨਾਈ ਜਿਵੇਂ ਅੱਗੇ ਮਨਾਉਂਦੇ ਹੁੰਦੇ ਤੇ। ਦੁਕਾਨਦਾਰਾਂ ਦਾ ਸਮਾਨ ਜਿੰਨਾ ਉਹਨਾਂ ਨੇ ਸਟਾਕ ਕਰਿਆ ਤਾਂ ਉਦਾਂ ਹੀ ਪਿਆ।
ਕਿਆ ਲੱਗ ਰਿਹਾ ਹੁਣ ਤੁਸੀਂ, ਆਪਾਂ ਦੁਬਾਰਾ ਤੋਂ ਫਿਰ ਅਕਾਲੀ ਦਲ ਦੇ ਉੱਤੇ ਆਨੇ, ਲਾਸਟ ਦੇ ਵਿੱਚ ਆਪਾਂ ਕਹਿੰਦੇ ਕਿ ਅਕਾਲੀ ਦਲ ਦਾ ਜਿਹੜਾ ਹੈ ਗ੍ਰਾਫ ਜਮਾਂ ਹੀ ਜ਼ੀਰੋ ਲੈਵਲ ਤੇ ਆ ਗਿਆ ਹੈ, ਕਿਆ ਦੁਬਾਰਾ ਉੱਠਣ ਦੇ ਵਿੱਚ ਕਾਮਯਾਬ ਹੋਊਗੀ?
ਇਹ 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 ਤੁਹਾਨੂੰ ਲੱਗ
ਤੁਹਾਨੂੰ ਨਹੀਂ ਚਾਹੀਦਾ ਵੀ ਕੋਈ ਹੋਰ ਨੇਤਾ ਕੋਈ ਆਵੇ, ਕੋਈ ਬੇਦਾਗ?
ਲੀਡਰ ਬਣਨ ਵਾਸਤੇ ਨਾ ਦਿਲਾਂ ਦੇ ਉੱਤੇ ਰਾਜ ਕਰਨਾ ਪੈਂਦਾ ਏ, ਤੇ ਦਿਲਾਂ ਦੇ ਉੱਤੇ ਅੱਜ ਵੀ ਸੁਖਬੀਰ ਸਿੰਘ ਬਾਦਲ ਰਾਜ ਕਰਦਾ ਲੋਕਾਂ ਦੇ, ਅਕਾਲੀ ਦਲ ਰਾਜ ਕਰਦਾ ਏ। ਸਾਡਾ ਜਿਹੜੀ ਸਰਕਾਰ ਹੈ ਪੂਰੇ ਜ਼ੋਰ ਜ਼ੋਰ ਔਰ ਸ਼ੋਰ ਨਾਲ ਆਊਗੀ, ਤੁਸੀਂ ਦੇਖੋਗੇ ਸਾਰੇ।
ਤੁਸੀਂ ਸੁਣਿਆ, ਅਸਤੀਫੇ ਕਹਿੰਦੇ ਨੇ ਜਿਹੜੇ ਦਿੱਤੇ ਨੇ, ਅਹੁਦਿਆਂ ਤੋਂ ਅਸਤੀਫੇ ਦਿੱਤੇ ਨੇ, ਅਕਾਲੀ ਦਲ ਤੋਂ ਜਿਹੜੇ ਅਸਤੀਫੇ ਨਹੀਂ ਦਿੱਤੇ। ਇਹ ਰਾਜਨੀਤੀ ਕਿੱਥੇ ਤੱਕ ਚੱਲ ਰਹੀ ਹੈ? ਕਿਆ ਸ਼੍ਰੋਮਣੀ ਅਕਾਲੀ ਦਲ ਜੋ ਇਸ ਟਾਈਮ ਜ਼ੀਰੋ ਲੈਵਲ ਤੇ ਆ ਚੁੱਕੀ ਹੈ, ਕਿਆ ਇਸ ਦਾ ਗ੍ਰਾਫ ਆਉਣ ਵਾਲੇ ਸਮੇਂ ਦੇ ਵਿੱਚ ਵਧੇਗਾ? ਜੋ VOTING ਜਿਹੜੀ ਹੈ ਅਕਾਲੀ ਦਲ ਦੀ ਹੋਣੀ ਹੈ, ਕਿਆ ਸੁਖਬੀਰ ਸਿੰਘ ਪ੍ਰਧਾਨ ਜਿਹੜੇ ਨੇ ਦੁਬਾਰਾ ਅਕਾਲੀ ਦਲ ਦੇ ਬਣਨਗੇ ਜਾਂ ਫਿਰ ਕੋਈ ਨਵਾਂ ਚਿਹਰਾ ਆ ਕੇ ਜਿਹੜਾ ਇਸ ਪਾਰਟੀ ਨੂੰ ਚਲਾਵੇਗਾ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।